ਘਰਾਂ 'ਚ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਕੀ ਹੁੰਦਾ, ਪਰ ਮੈਨੂੰ ਸ਼ੁਰੂ ਤੋਂ ਪਤਾ ਸੀਗਾ। ਮਤਲਬ ਜਦੋਂ ਤੋਂ ਪੜ੍ਹਨ ਪੁੜਨ ਲੱਗਿਆ, I think ਘਰ ਦੇ ਵਿੱਚ ਗੱਲਾਂ ਹੁੰਦੀਆਂ ਰਹਿੰਦੀਆਂ ਸੀ। ਜਿਵੇਂ ਮੇਰੇ ਨਾਨਾ ਜੀ ਹਮੇਸ਼ਾ ਕਹਿੰਦੇ ਰਹਿੰਦੇ ਸੀ, ਪੁੱਤ ਤੂੰ ਤਾਂ I A S ਬਣਨਾ, ਤੂੰ ਤਾਂ ਆਈ ਪੀ ਐਸ ਬਣਨਾ, ਇੱਦਾਂ।
ਸਾਡੇ ਖਾਸ ਤੌਰ ਤੇ ਕਿਹਾ ਜਾਂਦਾ ਕਿ ਹਿੰਦੁਸਤਾਨ ਦੇ ਵਿੱਚ ਨਾ ਤਿੰਨ ਐਮ ਬੜੇ ਪਾਵਰਫੁਲ ਹੈ, ਇੱਕ ਪੀ ਐਮ, ਇੱਕ ਸੀ ਐਮ ਤੇ ਇੱਕ ਡੀ ਐਮ। ਹਾਂਜੀ, ਸੋ ਤੁਸੀਂ ਉਸ ਕਤਾਰ ਦੇ ਵਿੱਚ ਆ ਗਏ ਹੋਏ ਹੋ ਜਿਹੜੇ ਪਾਵਰਫੁਲ ਲੌਬੀ ਜਿਹੜੀ ਆ, ਉਹ ਤੁਸੀਂ ਸਰਵਿਸਿਜ਼ ਜਿਹੜੀਆਂ ਕਲੀਅਰ ਕਰ ਲਈਆਂ। ਤੁਹਾਡੇ ਡਿਪਾਰਟਮੈਂਟ ਵਿੱਚ ਜਿਹੜੇ ਆਫੀਸਰ ਸੀ I R S, ਉਹਨਾਂ ਤੋਂ ਵੀ ਇਨਸਪੀਰੇਸ਼ਨ ਜਿਹੜੀ ਮਿਲੀ ਹੈ।
ਹਾਂਜੀ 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 ਕਿਉਂਕਿ ਮੈਨੂੰ ਲੱਗਿਆ ਕਿ ਜਿਵੇਂ ਤੁਸੀਂ ਹਾਇਰ ਲੈਵਲ ਤੇ ਹੁੰਦੇ ਹੋ ਤਾਂ ਤੁਸੀਂ ਜ਼ਿਆਦਾ ਇੰਪੈਕਟ ਕ੍ਰੀਏਟ ਕਰ ਪਾਉਂਦੇ ਹੋ, ਤੁਸੀਂ ਤੁਸੀਂ ਜ਼ਿਆਦਾ ਲੋਕਾਂ ਦੇ ਲਈ ਕੰਮ ਕਰ ਸਕਦੇ ਹੋ। ਜੇ ਸੀ
ਬਿਲੀਵ ਕਰਦੇ ਹੋ ਕਿ ਰੱਬ ਵੀ ਕੋਈ ਪਾਵਰ ਹੈਗੀ ਹੈ?
ਆ ਦੇਖੋ, ਇਹਦੇ ਬਾਰੇ ਮੈਂ ਕਿ ਮਤਲਬ ਕੁਝ ਤਾਂ ਹੈ ਜੋ ਆਪਣੀ ਸਮਝ ਤੋਂ ਪਰੇ ਹੈ।
ਸਾਨੂੰ ਪਤਾ ਲੱਗਿਆ ਕਿ ਤੁਹਾਡੇ ਜਿਹੜਾ ਤੁਸੀਂ ਸਿਕਸਥ ਅਟੈਂਪਟ ਕੀਤਾ ਹੈ, ਉਸ ਦਰਮਿਆਨ ਤੁਹਾਡੀ ਜ਼ਿੰਦਗੀ ਦਾ ਇੱਕ ਨਵਾਂ ਮੋੜ ਵੀ ਜਿਹੜਾ ਸ਼ੁਰੂ ਹੋ ਗਿਆ।
ਹਾਂਜੀ
ਸਾਨੂੰ ਪਤਾ ਲੱਗਿਆ ਤੁਸੀਂ ਕੋਈ ਇੰਸਟੀਚਿਊਟ ਹੀ ਨਹੀਂ ਅਟੈਂਡ ਹੀ ਨਹੀਂ ਕੀਤਾ ਕੋਈ, ਮਤਲਬ ਜਿਵੇਂ ਲੋਕੀ ਜਾ ਕੇ ਕਲਾਸਾਂ ਲਾਉਂਦੇ ਆ ਉੱਥੇ, ਮੌਕ ਇੰਟਰਵਿਊਜ਼ ਦਿੰਦੇ ਨੇ, ਤੁਸੀਂ ਫਿਰ ਤਿਆਰੀ ਕਿਵੇਂ ਕਰਦੇ ਰਹੇ ਹੋ?
ਹਾਂਜੀ ਹਾਂ, ਮੌਕ ਇੰਟਰਵਿਊਜ਼ ਤਾਂ ਮੈਂ ਵੀ ਦਿੱਤੇ ਆ, ਕਿਉਂਕਿ ਉਹ ਜਦੋਂ ਤੁਹਾਡਾ ਹੋ ਜਾਂਦਾ ਆ ਮੇਨਸ ਕਲੀਅਰ ਤਾਂ ਫਿਰ ਉਹ ਇੰਸਟੀਟਿਊਟਸ ਤੁਹਾਨੂੰ ਦਿੰਦੇ ਨੇ, ਪ੍ਰੋਵਾਈਡ ਕਰਦੇ ਨੇ, ਤਾਂ ਫਿਰ ਉਹ ਮੈਂ ਦਿੱਤੇ ਸੀਗੇ। ਜਦੋਂ ਟੌਪਰਸ ਦੀਆਂ ਗੱਲਾਂ ਸੁਣ ਕੇ ਕਿ ਅਗਰ ਤੁਸੀਂ U P S C ਦਾ ਸਿਲੇਬਸ ਪੂਰਾ ਕਰ ਲਓ ਤਾਂ ਤੁਹਾਡਾ ਹੋ ਜਾਂਦਾ ਆ, ਮਤਲਬ ਚਾਹੇ ਕੁਐਸਚਨ ਕਿਤੋਂ ਵੀ ਆਉਂਦੇ ਨੇ, ਬਟ ਤੁਸੀਂ ਨੇ ਸਿਲੇਬਸ ਪੂਰਾ ਕਰਨਾ, you have to stick to the syllabus, ਤੇ ਉਹ ਕਰੋਗੇ ਤਾਂ ਹੋ ਜਾਊਗਾ। ਹਰ ਟਾਈਮ ਮਤਲਬ ਦਿਮਾਗ ਸੋਚਦਾ ਰਹਿੰਦਾ ਸੀ ਕਿ ਇਹਦਾ ਕੀ ਕਰਾਂ, ਇਹਦਾ ਕੀ ਕਰਾਂ, ਇਹਦੇ ਪੁਆਇੰਟਸ ਕੀ ਆਣਗੇ।
ਇੰਟਰਵਿਊ ਦਾ ਬੜਾ ਪ੍ਰੈਸ਼ਰ ਹੁੰਦਾ ਵੀ ਪਤਾ ਨਹੀਂ ਉੱਥੇ ਕੀ ਹੋ ਜਾਏਗਾ, ਤੇ ਉਹ ਬੜੀ ਤਿਆਰੀ ਕਰਦੇ ਨੇ ਲੋਕ ਜਿਹੜੇ ਆ। ਤੁਸੀਂ ਆਪਣੇ ਇੰਟਰਵਿਊ ਦਾ ਕੋਈ ਸਾਡੇ ਨਾਲ ਐਕਸਪੀਰੀਅੰਸ ਸ਼ੋਅ ਕਰੋ ਕਿ ਨਰਵਸ ਸੀਗੇ, ਕਿਵੇਂ ਹੋਇਆ ਜਦੋਂ ਇੰਟਰਵਿਊ ਕੀਤੀ, ਕਿੰਨੇ ਕੁ ਲੋਕ ਹੁੰਦੇ ਨੇ ਉੱਥੇ ਐਕਸਪਰਟਸ ਜਿਹੜੇ ਬੈਠਦੇ ਨੇ ਪੈਨਲ ਤੇ?
ਇੰਟਰਵਿਊ ਤੋਂ ਪਹਿਲਾਂ ਮੈਨੂੰ ਵੀ ਹੁੰਦਾ ਸੀ ਕਿ ਕੁਝ ਵੀ ਕੁਐਸਚਨ ਪੁੱਛ ਲੈਣਗੇ, ਕੀ ਕੁਝ ਤਿਆਰੀ ਕਰਾਂ, ਤਾਂ ਰੋਜ਼ ਚਾਰ ਚਾਰ ਨਿਊਜ਼ਪੇਪਰ ਪੜ੍ਹਨੇ। ਇੰਟਰਵਿਊ ਜਾਣ ਤੋਂ ਪਹਿਲਾਂ ਵੀ ਨਿਊਜ਼ਪੇਪਰ ਦੋ ਪੜ੍ਹ ਕੇ ਗਈ ਹਾਂ। ਤੇ ਨਰਵਸਨੈਸ ਹੁੰਦੀ ਆ, ਮਤਲਬ ਥੋੜਾ ਜਿਹਾ ਤੁਹਾਡਾ <laughs> ਬ੍ਰੈਥਲੈਸਨੈਸ ਵੀ ਫੀਲ ਹੁੰਦੀ ਹੈ ਜਾਣ ਤੋਂ ਪਹਿਲਾਂ ਜਦੋਂ ਐਂਟਰ ਕਰਦੇ ਹੋ ਰੂਮ ਦੇ ਵਿੱਚ। ਮੈਨੂੰ ਇੱਕ ਕੁਐਸਚਨ ਸੀਗਾ, ਬਾਸਮਤੀ ਬਾਰੇ ਪੁੱਛਿਆ ਸੀ ਕਿ ਪੰਜਾਬ ਦੀ ਬਾਸਮਤੀ ਬਹੁਤ ਫੇਮਸ ਹੈ ਤੇ ਹੋਰ ਕਿਤੇ ਕਿਉਂ ਨਹੀਂ ਇੰਨੀ ਵਧੀਆ ਕੁਆਲਿਟੀ ਦੀ ਬਾਸਮਤੀ ਹੁੰਦੀ।
ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਕਸਰ ਅਸੀਂ ਘਰਾਂ ਦੇ ਵਿੱਚ ਸੁਣਦੇ ਰਹਿੰਦੇ ਹਾਂ, ਕਦੇ ਕੋਈ ਬੱਚਾ ਜਦੋਂ ਨਹੀਂ ਪੜ੍ਹਦਾ ਜਾਂ ਜਿਹੜਾ ਕਹਿੰਦਾ ਮੈਂ ਪੜ੍ਹਨਾ ਹੈ ਤੇ ਉਹ ਜ਼ਿੱਦ ਕਰੇ ਵੀ ਮੈਂ ਤਾਂ ਪੜ੍ਹਨਾ ਹੀ ਹੈ, ਜਾਂ ਉਹ ਪੜ੍ਹਨ ਦੇ ਬਹਾਨੇ ਕਰੇ ਮੈਂ ਪੜ੍ਹਦਾ ਪਰ ਪੜ੍ਹਦਾ ਨਹੀਂ ਹੁੰਦਾ, ਤਾਂ ਘਰਾਂ ਦੇ ਵਿੱਚ ਅਕਸਰ ਗੱਲ ਹੁੰਦੀ ਆ ਕਿ ਤੂੰ ਪੜ੍ਹ ਕੇ ਕਿਹੜਾ ਡੀਸੀ ਲੱਗ ਜਾਣਾ। ਸੋ ਇਸ ਤਰ੍ਹਾਂ ਦੀ ਅਸੀਂ ਅਕਸਰ ਗੱਲਾਂ ਘਰਾਂ ਵਿੱਚ ਸੁਣਦੇ ਹਾਂ। ਡੀਸੀ ਲੱਗਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਪਰ ਇਹਦੇ ਲਈ ਕੀ ਕੁਝ ਕਰਨਾ ਪੈਂਦਾ ਹੈ ਇਸ ਬਾਰੇ ਜਦੋਂ ਅਸੀਂ ਜਾਣਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ, ਪਰ ਜੇ ਤੁਸੀਂ ਮਿਹਨਤ ਕਰੋਗੇ ਤੇ ਮਿਹਨਤ ਦਾ ਫਲ ਮਿਲਦਾ ਵੀ ਹੈ। ਇਸ ਵਾਰ ਸਿਵਲ ਸਰਵਿਸਿਜ਼ ਦੇ ਜਿਹੜੇ ਰਿਜ਼ਲਟ ਆਏ ਨੇ ਸਾਡੇ ਦੋ ਹਜ਼ਾਰ ਚੌਵੀ ਦੇ, ਉਹਦੇ ਵਿੱਚ ਲੜਕੀਆਂ ਨੇ, ਦੋ ਲੜਕੀਆਂ ਨੇ ਟੌਪ ਕੀਤਾ ਔਰ ਤੀਜੇ ਨੰਬਰ ਤੇ ਲੜਕਾ ਹੈ। ਇਸੇ ਤਰ੍ਹਾਂ ਜਦੋਂ ਪੀਸੀਐਸ ਦੇ ਵੀ ਰਿਜ਼ਲਟ ਆਏ ਪਿੱਛੇ ਸਭ ਪਿਛਲੇ ਸਮੇਂ ਦੇ ਵਿੱਚ, ਤਾਂ ਦੇਖਿਆ ਕਿ ਲੜਕੀਆਂ ਜਿਹੜੀਆਂ ਨੇ ਉਹ ਟੌਪ ਕਰਦੀਆਂ ਨੇ, ਅੱਗੇ ਜਾ ਰਹੀਆਂ ਨੇ, ਜਦੋਂ ਕਿ ਸਾਡੇ ਸਮਾਜ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਲੜਕੀਆਂ ਨੂੰ ਜਿਹੜਾ ਉਹ ਅੱਗੇ ਆਉਣ ਦੇ ਮੌਕੇ ਜਿਹੜੇ ਆ ਉਹ ਨਹੀਂ ਮਿਲਦੇ ਰਹੇ। ਸੋ ਇਸ ਗੱਲ ਦੀ ਤਾਂ ਖੁਸ਼ੀ ਹੈ ਕਿ ਸਮੇਂ ਨਾਲ ਅਸੀਂ ਜਿਹੜੀ ਆ ਉਹ ਇੱਕ ਵੱਖਰੀ ਲੀਹ ਪਾਉਣੀ ਸ਼ੁਰੂ ਕੀਤੀ ਹੈ ਸਾਡੀਆਂ ਲੜਕੀਆਂ ਨੇ। ਇਸ ਵਾਰ ਜਿਹੜਾ ਦੋ ਹਜ਼ਾਰ ਚੌਵੀ ਦਾ ਸਿਵਲ ਸਰਵਿਸਿਜ਼ ਦਾ ਰਿਜ਼ਲਟ ਆਇਆ, ਉਹਦੇ ਵਿੱਚ ਸਾਡੇ ਪਟਿਆਲਾ ਸ਼ਹਿਰ ਤੋਂ ਬੀਬਾ jandeep ਕੌਰ, ਜੋ ਕਿ ਇੱਕ ਸੌ ਸੰਤਾਲੀਵੇਂ ਰੈਂਕ ਤੇ ਆਏ ਨੇ, ਅੱਜ ਅਸੀਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾ ਰਹੇ ਹਾਂ। ਜਨਦੀਪ ਜੀ, ਪਹਿਲਾਂ ਤੇ ਅਸੀਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ।
Thank you sir.
ਦੇਖੋ, ਦਸ ਲੱਖ ਦੇ ਵਿੱਚੋਂ ਤੁਸੀਂ ਪਹਿਲੇ ਨੰਬਰਾਂ 'ਚ ਆਉਣਾ ਇੱਕ ਬਹੁਤ ਵੱਡੀ ਮਾਰਕ ਹੈ। ਇਸ ਵਾਰ U P S C ਦੇ ਸਿਵਲ ਸਰਵਿਸਿਜ਼ ਦੇ ਐਗਜ਼ਾਮ ਵਿੱਚ ਨੌ ਲੱਖ ਤਰਾਨਵੇਂ ਹਜ਼ਾਰ ਪੰਜ ਸੌ ਨੜਿਨਵੇਂ ਕੈਂਡੀਡੇਟਸ ਪੂਰੇ ਦੇਸ਼ ਵਿੱਚ ਅਪੀਅਰ ਹੋਏ। ਉਹਦੇ ਵਿੱਚੋਂ ਚੌਦਾਂ ਹਜ਼ਾਰ ਛੇ ਸੌ ਛੱਬੀ ਨੇ ਮੇਨ ਵਿੱਚ ਜਿਹੜਾ ਉਹ ਦਾਖਲਾ ਲਿਆ ਔਰ ਉਹਦੇ ਵਿੱਚੋਂ ਜਿਹੜੇ ਆ ਉਹ ਅੱਗੇ ਫਿਰ ਇੰਟਰਵਿਊ ਦੇ ਵਿੱਚੋਂ ਅਠਾਈ ਸੌ ਪੰਤਾਲੀ ਉਹ ਅਪੀਅਰ ਹੋਏ ਤੇ ਉਹਨਾਂ ਦੇ ਵਿੱਚੋਂ ਇੱਕ ਹਜ਼ਾਰ ਨੌ ਕੈਂਡੀਡੇਟਸ ਫਾਈਨਲ ਸਕਸੈਸਫੁਲ ਹੋਏ, ਜਿਨ੍ਹਾਂ ਦੇ ਵਿੱਚ ਜਨਦੀਪ ਹੋਣਾ ਦਾ ਇੱਕ ਸੌ ਸੰਤਾਲੀਵਾਂ ਰੈਂਕ ਹੈ। ਜਨਦੀਪ ਪਟਿਆਲਾ ਜ਼ਿਲ੍ਹੇ ਦੇ ਪਿੰਡ ਹੈ ਚਨਾਰਥਲ ਖੁਰਦ, ਉੱਥੇ ਡੀਏਵੀ ਸਕੂਲ ਦੇ ਵਿੱਚ ਟੈਂਥ ਤੱਕ ਪੜ੍ਹੇ। ਉਸ ਤੋਂ ਬਾਅਦ ਪਟਿਆਲੇ ਦੇ ਬੁੱਢਾ ਦਲ ਸਕੂਲ ਦੇ ਵਿੱਚ ਪਲੱਸ ਟੂ ਕੀਤੀ, ਇੰਜੀਨੀਅਰਿੰਗ ਕੀਤੀ ਥਾਪਰ ਕਾਲਜ ਤੋਂ ਤੇ ਉਸ ਤੋਂ ਬਾਅਦ ਫਿਰ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਇੰਸਪੈਕਟਰ ਲੱਗੇ। ਇਸੇ ਸਮੇਂ ਦੇ ਦੌਰਾਨ ਸਿਵਲ ਸਰਵਿਸਿਜ਼ ਦੇ ਵਿੱਚ ਉਹ ਆਏ। ਉਹਨਾਂ ਨੇ ਇਸ ਤੋਂ ਪਹਿਲਾਂ ਪੰਜ ਅਟੈਂਪਟਸ ਦਿੱਤੇ ਔਰ ਛੇਵੇਂ ਅਟੈਂਪਟ ਦੇ ਵਿੱਚ ਆ ਕੇ ਉਹ ਸਫਲ ਹੋਏ। ਇਸ ਦੀਆਂ ਅਸੀਂ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਬਹੁਤ ਬਹੁਤ।
ਮੈਂ ਥੋੜ੍ਹਾ ਜਿਹਾ ਪਰਿਵਾਰ ਬਾਰੇ ਇਹਨਾਂ ਦੇ ਦੱਸ ਦਿਆਂ ਕਿ ਇਹਨਾਂ ਦੇ ਪਿਤਾ ਜੀ ਸਰਦਾਰ ਅਵਤਾਰ ਸਿੰਘ ਸਹਿਕਾਰਤਾ ਵਿਭਾਗ ਤੋਂ ਮੈਨੇਜਰ ਰਿਟਾਇਰ ਹੋਏ ਨੇ। ਮਾਤਾ ਜੀ ਇਹਨਾਂ ਦੇ ਰੁਪਿੰਦਰ ਕੌਰ, ਉਹ ਪਹਿਲਾਂ ਪੜ੍ਹਾਉਂਦੇ ਵੀ ਰਹੇ ਆ, ਭਾਵ ਕਿ ਉਹਨਾਂ ਦਾ ਵੀ ਪਿਛੋਕੜ ਪੜ੍ਹਾਈ ਵਾਲਾ ਹੈ ਤੇ ਫਿਲਹਾਲ ਉਹ ਹੁਣ ਇਹਨਾਂ ਦੇ ਪਰਿਵਾਰ ਨੂੰ ਸਾਂਭਦੇ, ਔਰ ਪਰਿਵਾਰ ਨੂੰ ਸਾਂਭਣਾ ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਸਾਨੂੰ ਇਹਦੇ ਵੀ ਪਤਾ ਲੱਗਿਆ ਕਿ ਇਹਨਾਂ ਦੇ ਨਾਨਾ ਜੀ ਇਹਨਾਂ ਨੂੰ ਬੜਾ ਜਿਹੜਾ ਉਹ ਕਹਿੰਦੇ ਸ਼ਲਾਘਾ ਕਰਦੇ ਰਹੇ ਇਹਨਾਂ ਦੀ ਕਿ ਤੁਸੀਂ ਬੇਟੇ ਅੱਗੇ ਆਓ, ਔਰ ਇਹਨਾਂ ਨੂੰ ਪ੍ਰਵੋਕ ਕਰਦੇ ਰਹੇ, ਇਸ ਲਈ ਇਨਸਪਾਇਰ ਕਰਦੇ ਰਹੇ ਕਿ ਤੁਸੀਂ ਅਫਸਰ ਬਣੋ। ਮੁਬਾਰਕਾਂ ਦਿੰਦੇ ਹੋਏ Jandeep ਜੀ, ਤੁਹਾਨੂੰ ਅਸੀਂ ਥੋੜ੍ਹਾ ਜਿਹਾ ਜਾਣਨਾ ਚਾਹਾਂਗੇ ਕਿ ਸਾਡੇ ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਪੀ ਸੀ ਐਸ ਤੇ I A S ਹੁੰਦਾ ਕੀ ਹੈ।
ਹਾਂਜੀ।
ਔਰ ਇੱਕ ਸਾਡੇ ਖਾਸ ਤੌਰ ਤੇ ਕਿਹਾ ਜਾਂਦਾ ਕਿ ਹਿੰਦੁਸਤਾਨ ਦੇ ਵਿੱਚ ਨਾ ਤਿੰਨ ਐਮ ਬੜੇ ਪਾਵਰਫੁੱਲ ਹੈ, ਇੱਕ ਪੀ ਐਮ, ਇੱਕ ਸੀ ਐਮ ਤੇ ਇੱਕ ਡੀ ਐਮ। ਹਾਂਜੀ, ਸੋ ਤੁਸੀਂ ਉਸ ਕਤਾਰ ਦੇ ਵਿੱਚ ਆ ਗਏ ਹੋਏ ਹੋ ਜਿਹੜੇ ਪਾਵਰਫੁੱਲ ਲੌਬੀ ਜਿਹੜੀ ਆ, ਉਹ ਤੁਸੀਂ ਸਰਵਿਸਿਜ਼ ਜਿਹੜੀਆਂ ਕਲੀਅਰ ਕਰ ਲਈਆਂ। ਇਹ ਸਭ ਤੋਂ ਪਹਿਲਾਂ ਕਦੋਂ ਪਤਾ ਲੱਗਿਆ ਵੀ ਮੈਂ I A S ਵੀ ਬਣ ਸਕਦੀ ਹਾਂ ਜਾਂ ਪੀ ਸੀ ਐਸ ਵੀ ਬਣ ਸਕਦੀ ਹਾਂ?
ਜਿਵੇਂ ਤੁਸੀਂ ਕਹਿ ਰਹੇ ਸੀ ਕਿ ਘਰਾਂ 'ਚ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਕੀ ਹੁੰਦਾ, ਪਰ ਮੈਨੂੰ ਸ਼ੁਰੂ ਤੋਂ ਪਤਾ ਸੀਗਾ। ਮਤਲਬ ਜਦੋਂ ਤੋਂ ਪੜ੍ਹਨ ਪੁੜਨ ਲੱਗਿਆ, I think ਘਰ ਦੇ ਵਿੱਚ ਗੱਲਾਂ ਹੁੰਦੀਆਂ ਰਹਿੰਦੀਆਂ ਸੀ।
ਹੂੰ
ਜਿਵੇਂ ਮੇਰੇ ਨਾਨਾ ਜੀ ਹਮੇਸ਼ਾ ਕਹਿੰਦੇ ਰਹਿੰਦੇ ਸੀ, ਪੁੱਤ ਤੂੰ ਤਾਂ I A S ਬਣਨਾ, ਤੂੰ ਤਾਂ ਆਈ ਪੀ ਐਸ ਬਣਨਾ, ਇੱਦਾਂ I A S, I P S, P C S ਬਣਨਾ। ਉਦੋਂ ਇੰਨਾ ਨਹੀਂ ਪਤਾ ਹੁੰਦਾ ਸੀ ਕਿ ਕੀ ਹੁੰਦਾ ਇਹ, ਬਟ ਇੰਨਾ ਪਤਾ ਸੀ ਕਿ ਕੋਈ ਇੰਡੀਆ ਦੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਇਹ, ਇੰਨਾ ਜ਼ਰੂਰ ਪਤਾ ਸੀ।
ਹੂੰ
ਫਿਰ ਬਟ ਉਹ ਚੀਜ਼ਾਂ ਚਲੋ ਸਬਕੌਂਸ਼ੀਅਸ ਮਾਈਂਡ 'ਚ ਰਹਿ ਜਾਂਦੀਆਂ ਨੇ। Then ਵੀ ਆਪਾਂ ਆਪਣਾ ਪਾਥ, ਆਪਣਾ ਰੋਜ਼ ਦੀ ਪੜ੍ਹਾਈ ਕਰਦੇ ਹਾਂ, ਸਕੂਲਿੰਗ ਅੱਛੀ। ਫਿਰ ਉਹ ਸਕੂਲ ਦੇ ਵਿੱਚ ਵੀ ਲਾਈਕ ਟੈਂਥ ਤੱਕ ਮੈਂ ਟੌਪਰ ਹੁੰਦੀ ਸੀ, ਟੈਂਥ ਦੇ ਵਿੱਚ ਵੀ ਥਰਡ ਆਈ ਸੀ ਪੰਜਾਬ ਦੇ ਵਿੱਚੋਂ।
ਵਾਹ।
ਹਾਂਜੀ, ਤੇ ਫਿਰ ਉਦੋਂ ਫਿਰ ਹੋਰ ਐਕਸਪੈਕਟੇਸ਼ਨਸ ਵੀ ਵੱਧ ਜਾਂਦੀਆਂ ਨੇ ਫੈਮਿਲੀ ਦੀਆਂ। ਉਸ ਤੋਂ ਬਾਅਦ ਫਿਰ ਇੰਜੀਨੀਅਰਿੰਗ ਕੀਤੀ ਤੇ ਉਦੋਂ ਉਦੋਂ ਵੀ ਨਹੀਂ ਸੀਗਾ ਕਿ ਯੂਪੀਐਸਸੀ ਵਗੈਰਾ ਕਰਨਾ, ਉਦੋਂ ਸੀਗਾ ਕਿ ਇੰਜੀਨੀਅਰਿੰਗ ਵਧੀਆ ਫੀਲਡ ਹੈ, ਇੱਥੇ ਹੀ ਜਾਣਾ ਹੈ। ਫਿਰ ਇੰਜੀਨੀਅਰਿੰਗ ਕਰਨ ਤੋਂ ਬਾਅਦ ਥੋੜ੍ਹਾ ਲੱਗਿਆ ਕਿ ਕਿ ਇੱਥੇ ਘਰ ਦੇ ਕੋਲ ਰਹਿ ਕੇ ਜੇ ਕੋਈ ਗਵਰਨਮੈਂਟ ਜੌਬ ਕਰ ਲਈਏ ਤਾਂ ਵਧੀਆ ਹੈ। ਤਾਂ ਫਿਰ ਸੈਂਟਰਲ ਗਵਰਨਮੈਂਟ ਜੌਬ ਦੀ ਮੇਰੀ ਪ੍ਰੈਫਰੈਂਸ ਸੀਗੀ। ਤਾਂ ਸੈਂਟਰਲ ਗਵਰਨਮੈਂਟ 'ਚ ਮੈਂ ਐਸਐਸਸੀ ਸੀਜੀਐਲ ਦੇ ਐਗਜ਼ਾਮ ਥਰੂ ਇਨਕਮ ਟੈਕਸ 'ਚ ਆਈ, ਉਸ ਵੀ ਮੇਰਾ ਸਿਕਸਟੀ ਏਟਥ ਰੈਂਕ ਸੀਗਾ ਆਲ ਇੰਡੀਆ ਦੇ ਵਿੱਚ। ਤੇ ਫਿਰ ਜਦੋਂ ਇੱਥੇ ਡਿਪਾਰਟਮੈਂਟ ਜੁਆਇਨ ਕਰਨ ਤੋਂ ਬਾਅਦ ਵਿੱਚ ਜਿਹੜੀ ਉਹ ਲੱਗੀ ਆ ਕਿ ਹਾਂ ਇਹ ਕਰਨਾ ਹੈ, ਕਿਉਂਕਿ ਉੱਥੇ ਆਈਆਰਐਸ ਆਫੀਸਰਸ ਨੂੰ ਦੇਖਦੇ ਸੀ, ਤਾਂ ਫਿਰ ਹੁਣ ਉਹ ਕਲੋਜ਼ਲੀ ਦੇਖ ਰਹੇ ਸੀ ਉਹ ਚੀਜ਼ਾਂ ਨੂੰ ਜੋ ਬਣਨਾ ਚਾਹੁੰਦੇ ਸੀਗੇ।
ਸੋ ਇਹ ਹੈ ਕਿ ਤੁਹਾਨੂੰ ਤੁਹਾਡੇ ਡਿਪਾਰਟਮੈਂਟ ਵਿੱਚ ਜਿਹੜੇ ਆਫੀਸਰ ਸੀ I R S, ਉਹਨਾਂ ਤੋਂ ਵੀ ਇਨਸਪੀਰੇਸ਼ਨ ਜਿਹੜੀ ਮਿਲੀ ਹੈ।
ਹਾਂਜੀ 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 ਕਿਉਂਕਿ ਮੈਨੂੰ ਲੱਗਿਆ ਕਿ ਜਿਵੇਂ ਤੁਸੀਂ ਹਾਇਰ ਲੈਵਲ ਤੇ ਹੁੰਦੇ ਹੋ ਤਾਂ ਤੁਸੀਂ ਜ਼ਿਆਦਾ ਇੰਪੈਕਟ ਕ੍ਰੀਏਟ ਕਰ ਪਾਉਂਦੇ ਹੋ, ਤੁਸੀਂ ਤੁਸੀਂ ਜ਼ਿਆਦਾ ਲੋਕਾਂ ਦੇ ਲਈ ਕੰਮ ਕਰ ਸਕਦੇ ਹੋ। ਐਂਡ ਸੋ ਉੱਥੋਂ ਹੀ ਮੈਨੂੰ ਲੱਗਿਆ ਕਿ ਯੈਸ if ਆਈ, ਮਤਲਬ ਫਿਰ ਉਹਨਾਂ ਨੂੰ ਦੇਖ ਕੇ ਥੋੜ੍ਹਾ ਹੋਰ ਵੀ ਲੱਗਦਾ, ਜਦੋਂ ਚੀਜ਼ਾਂ ਨੂੰ ਕਲੋਜ਼ਲੀ ਦੇਖ ਲੈਂਦੇ ਹੋ ਤਾਂ ਲੱਗਦਾ ਮੈਂ ਵੀ ਕਰ ਸਕਦਾ ਹਾਂ। ਹਾਂਜੀ, ਮੈਂ ਐਕਚੁਅਲੀ ਜਦੋਂ ਮੈਂ ਪ੍ਰਿਪੇਅਰ ਜਦੋਂ ਮੈਂ ਇਹ ਵਾਲੇ ਕੰਪੀਟੀਟਿਵ ਐਗਜ਼ਾਮਸ ਦੇ ਰਹੀ ਸੀ, ਐਸਐਸਸੀ ਵਗੈਰਾ, ਉਦੋਂ ਹੀ ਮੈਂ ਦੇਤਾ ਸੀਗਾ ਯੂਪੀਐਸਸੀ ਦਾ ਅਟੈਂਪਟ ਸਤਾਰਾਂ ਅਠਾਰਾਂ ਦੇ ਵਿੱਚ, ਬਟ ਉਦੋਂ Preparation ਨਹੀਂ ਕੀਤੀ ਸੀ, ਇੱਦਾਂ ਹੀ ਦੇਤਾ ਸੀ।
ਪਹਿਲਾਂ ਫਸਟ ਅਟੈਂਪਟ ਕਦੋਂ ਤੁਸੀਂ ਕੀਤਾ?
ਲੱਗਦਾ ਨਹੀਂ ਸੀ ਕਿ ਮੇਰਾ ਹੋ ਸਕਦਾ ਆ, ਮਤਲਬ had no self belief in myself ਕਿ ਐਡਾ ਵੱਡਾ ਐਗਜ਼ਾਮ ਹੋ ਸਕਦਾ, ਬਟ ਦੇਤਾ ਸੀ। ਉਦੋਂ ਲੱਗਦਾ ਸੀ ਛੇ ਅਟੈਂਪਟ ਹੁੰਦੇ ਬਹੁਤ ਹੁੰਦੇ ਨੇ ਲਾਈਕ, ਫਿਰ ਦੋ ਹਜ਼ਾਰ ਇੱਕੀ, ਬਾਈ ਦੇ ਵਿੱਚ ਸੀਰੀਅਸ Preparation ਸ਼ੁਰੂ ਕੀਤੀ, ਇਹ ਸੋਚ ਕੇ ਕਿ ਹਾਂ, ਮੈਂ ਕਰਨਾ ਆ ਹੁਣ। ਤੇ ਫਿਰ ਉਦੋਂ ਮਤਲਬ ਜੌਬ ਦੇ ਨਾਲ ਨਾਲ ਹੀ ਕੀਤੀ ਤੇ ਹੌਲੀ ਹੌਲੀ ਹੁੰਦੀ ਗਈ, ਕਿਉਂਕਿ ਥੋੜਾ ਟਾਈਮ ਵੀ ਘੱਟ ਹੁੰਦਾ ਸੀ, ਤਾਂ ਥੋੜੀ ਜਰਨੀ ਪ੍ਰੋਲੋਂਗ ਵੀ ਹੋ ਗਈ। ਚਲੋ ਫਿਰ ਬਾਕੀ ਮੈਨੂੰ ਲੱਗਦਾ ਕਿ ਹੁਣ ਤਾਂ ਜਿਵੇਂ ਸਾਰਾ ਕੁਝ ਯੂਨੀਵਰਸ ਨੇ ਐਦਾਂ ਹੀ ਸੈੱਟ ਕਰਨਾ ਸੀ, ਐਦਾਂ ਐਦਾਂ ਹੀ ਹੋਣਾ ਸੀ ਸਾਰਾ ਕੁਝ। ਹੁਣ ਲੱਗਦਾ ਹੈ ਮਤਲਬ ਐਜ਼ ਦੇ ਸੀ।
ਬਿਲੀਵ ਕਰਦੇ ਹੋ ਕਿ ਰੱਬ ਵੀ ਕੋਈ ਪਾਵਰ ਹੈਗੀ ਹੈ?
ਆ ਦੇਖੋ, ਇਹਦੇ ਬਾਰੇ ਮੈਂ ਕਿ ਮਤਲਬ ਕੁਝ ਤਾਂ ਹੈ ਜੋ ਆਪਣੀ ਸਮਝ ਤੋਂ ਪਰੇ ਹੈ, ਕੁਝ ਤਾਂ ਹੈ।
ਪਰ ਓਕੇ, ਪੰਜ ਅਟੈਂਪਟਸ ਜਿਹੜੇ ਤੁਸੀਂ ਕੀਤੇ, ਉਹਨਾਂ 'ਚ ਲੱਗਿਆ ਨਹੀਂ ਵੀ ਪੰਜਾਂ 'ਚ ਮੇਰਾ ਨਹੀਂ ਹੋਇਆ ਤੇ ਹੁਣ ਛੇਵੇਂ 'ਚ ਕਿੱਥੇ ਹੋਣਾ, ਜਾਂ ਜਾਂ ਕੋਈ ਹੈ ਸੀ ਅੰਦਰ
ਹਾਂਜੀ ਹਾਂਜੀ। ਹੂੰ ਹਾਂਜੀ, ਲੱਗਦਾ ਮਤਲਬ ਇੱਕੋ ਫਲੇਮ ਅੰਦਰੋਂ ਉਹ ਤਾਂ ਹਮੇਸ਼ਾ ਸੀਗਾ, ਸ਼ੁਰੂ ਤੋਂ ਸੀਗਾ, ਮਤਲਬ ਬਚਪਨ ਤੋਂ ਹੀ ਸੀਗਾ।
ਹੂੰ
ਉਹ ਘਰਦਿਆਂ ਨੇ ਮਤਲਬ ਸ਼ੁਰੂ ਤੋਂ ਭਰਿਆ ਸੀ ਵੀ ਨਹੀਂ ਕਿ ਹਮੇਸ਼ਾ ਜਿਵੇਂ ਵੱਡਾ ਸੋਚਣਾ ਹਮੇਸ਼ਾ ਐਵੇਂ, ਮਤਲਬ ਕਿ ਪਿੰਡ ਦੇ ਵਿੱਚ ਰਹਿੰਦੇ ਸੀ ਪਰ ਸੋਚ ਬਹੁਤ ਹੀ ਵੱਡੇ ਵੱਡੇ, ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਸੀ ਛੋਟੇ ਹੁੰਦਿਆਂ ਤੋਂ।
ਵੀ ਕਰਨੀ ਹੈ?
ਫਿਰ ਥੋੜਾ ਜਿਹਾ ਵੱਡੇ ਹੁੰਦਿਆਂ ਰਿਅਲਾਈਜ਼ ਵੀ ਹੁੰਦਾ ਕਿ ਬੀ ਗਰਾਊਂਡਡ, ਬਟ ਯਾ ਫਿਰ ਉਹ ਸੀਗਾ ਬਿਲੀਫ ਮਤਲਬ ਟੁੱਟਦਾ ਵੀ ਬਹੁਤ ਹੈ, ਐਂਡ ਤੱਕ ਬਿਲੀਫ ਨਹੀਂ ਹੁੰਦਾ ਕਿ ਉਹ ਪੀਡੀਐਫ 'ਚ ਨਾਮ ਆ ਜਾਊਗਾ, ਉਹ ਮੇਰਾ ਆ ਜਾਊਗਾ। ਮਤਲਬ ਸੋਚਦੇ ਬਹੁਤ ਆ, ਪ੍ਰੇਅਰਸ ਵੀ ਬਹੁਤ ਕਰਦੇ ਆ ਕਿ ਆ ਜਾਵੇ ਇਹ। ਮਤਲਬ ਮੈਂ ਮੈਂ ਐਵੇਂ ਸੋਚਦੀ ਹੁੰਦੀ ਸੀ ਕਿ ਢਾਈ ਸੌ ਚ ਰੈਂਕ ਆ ਜਾਏ, ਢਾਈ ਸੌ ਚ ਰੈਂਕ ਆ ਜਾਏ, ਬਟ ਬਿਲੀਵ ਨਹੀਂ ਹੁੰਦਾ ਕਿ ਉਹ ਪੀਡੀਐਫ 'ਚ ਮੇਰਾ ਨਾਮ ਆ ਜਾਊਗਾ, ਪਰ ਜਦੋਂ ਦੇਖਦੇ ਆ।
ਲੇਕਿਨ ਸੁਣਿਆ ਗਿਆ, ਸੁਣੀ ਗਈ ਗੱਲ ਹੈ ਨਾ।
ਹਾਂਜੀ ਹਾਂਜੀ
ਓਕੇ, ਸਾਨੂੰ ਪਤਾ ਲੱਗਿਆ ਕਿ ਤੁਹਾਡੇ ਜਿਹੜਾ ਤੁਸੀਂ ਸਿਕਸਥ ਅਟੈਂਪਟ ਕੀਤਾ ਹੈ, ਉਸ ਦਰਮਿਆਨ ਤੁਹਾਡੀ ਜ਼ਿੰਦਗੀ ਦਾ ਇੱਕ ਨਵਾਂ ਮੋੜ ਵੀ ਜਿਹੜਾ ਸ਼ੁਰੂ ਹੋ ਗਿਆ।
ਹਾਂਜੀ
ਹਾਂਜੀ, ਜਿਹੜੀ ਖਾਸ ਤੌਰ ਤੇ ਹੁੰਦਾ ਹੈ ਪੇਰੈਂਟਸ ਨੂੰ ਕਿ ਖਾਸ ਤੌਰ ਤੇ ਧੀਆਂ ਨੂੰ ਵੀ ਉਹਨਾਂ ਦਾ ਵਿਆਹ ਕਰ ਦਿੱਤਾ ਜਾਵੇ, ਤੇ ਤੁਹਾਡੀ ਇੰਗੇਜਮੈਂਟ ਵੀ ਚੌਵੀ ਚ ਹੋ ਗਈ, ਮੈਰਿਜ ਵੀ ਹੋ ਗਈ।
ਹਾਂਜੀ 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 ਹਾਂਜੀ। ਹੂੰ ਹੂੰ
ਇਹ ਇਹਨੇ ਤੁਹਾਨੂੰ, ਤੁਸੀਂ ਇਸ ਸਾਰੀ ਚੇਂਜ ਨੂੰ ਕਿਵੇਂ ਵੇਖਦੇ ਹੋ ਵੀ ਐਨਕਰੇਜ ਕੀਤਾ ਤੁਹਾਨੂੰ ਸਾਰੇ ਨੂੰ, ਮਤਲਬ ਖੁਸ਼ੀ ਸੀ?
ਹਾਂਜੀ, ਡੈਫੀਨਿਟਲੀ ਇਨਕਰੇਜ ਕੀਤਾ। ਹਾਂਜੀ ਹਾਂਜੀ, ਮਤਲਬ ਜਦੋਂ ਇਹ ਇੰਗੇਜਮੈਂਟ ਹੋ ਗਈ, ਉਦੋਂ ਬਾਅਦ ਹੀ ਦੁਬਾਰਾ ਸੋਚਿਆ ਕਿ ਹੁਣ ਦੁਬਾਰਾ ਦੇ ਦਿੰਦੇ ਆ। ਸੋ ਆਈ ਵਾਸ ਲਾਈਕ ਕਿ ਹੁਣ ਇੰਨਾ ਟਾਈਮ ਹੈਗਾ ਹਾਲੇ, ਵਿਆਹ ਦਸੰਬਰ ਦੇ ਵਿੱਚ ਆ, ਤੇ why shouldn't I use it again? ਹੁਣ ਮੈਂ ਮੇਰੇ ਕੋਲ ਕਰਨ ਨੂੰ ਵੀ ਕੀ ਹੈ?
ਹੂੰ
ਚਲੋ ਜੌਬ ਤਾਂ ਕਰ ਹੀ ਰਹੇ ਸੀ, but whatever time I have ਤਾਂ ਮੈਂ ਦੇ ਦਿੰਦੀ ਹਾਂ ਇਸ ਨੂੰ।
ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਕਿ Jandeep ਹੋਣਾ ਦੀ ਮੈਰਿਜ ਇੱਕ ਉਸ ਪਰਿਵਾਰ ਵਿੱਚ ਹੋਈ ਹੈ ਜੋ ਪੜ੍ਹਿਆ ਲਿਖਿਆ ਪਰਿਵਾਰ ਹੈ। ਇਹਨਾਂ ਦੇ ਹਸਬੈਂਡ ਇਮਾਨ ਸਿੰਘ ਵਿਰਕ, ਉਹ ਪੁਲਿਸ ਦੇ ਵਿੱਚ ਇੰਸਪੈਕਟਰ ਨੇ, ਇੰਜੀਨੀਅਰਿੰਗ ਉਹਨਾਂ ਨੇ ਥਾਪਰ ਕਾਲਜ ਤੋਂ ਉਹਨਾਂ ਨੇ ਵੀ ਕੀਤੀ ਹੈ। ਔਰ ਇਹਨਾਂ ਦੇ ਸਹੁਰਾ ਸਾਹਿਬ ਜੋ ਮੇਰੇ ਕਲਾਸ ਫੈਲੋ ਰਹੇ ਆ, ਜਸਵਿੰਦਰ ਸਿੰਘ ਵਿਰਕ, ਉਹ ਸਟੇਟ ਬੈਂਕ ਆਫ ਪਟਿਆਲਾ ਤੋਂ ਮੈਨੇਜਰ, ਚੀਫ ਮੈਨੇਜਰ ਰਿਟਾਇਰ ਹੋਏ ਨੇ। ਔਰ ਇਹਨਾਂ ਦੇ ਜਿਹੜੇ ਕਹਿ ਸਕਦੇ ਹਾਂ ਕਿ ਮਾਤਾ ਜੀ, ਹੁਣ ਵਾਲੇ ਮਾਤਾ ਜੀ ਭਾਵ ਜਿਨ੍ਹਾਂ ਨੂੰ ਸਾਸੂ ਮਾਂ ਕਹਿੰਦੇ ਆ, ਉਹ ਅੱਜ ਕੱਲ੍ਹ ਪੰਜਾਬ ਗੌਰਮੈਂਟ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਨੇ, ਕਮਲਜੀਤ ਕੌਰ ਜੀ।
ਹਾਂਜੀ
ਸੋ ਅੱਗੇ ਪਰਿਵਾਰ ਵੀ ਇਹਨਾਂ ਨੂੰ ਬਹੁਤ ਵਧੀਆ ਮਿਲਿਆ, ਇਹ ਪਰਮਾਤਮਾ ਨੇ ਸਾਰੀ ਵਿੱਧ ਜਿਹੜੀ ਆ ਬਣਾਈ ਹੁੰਦੀ ਆ।
ਹਾਂਜੀ।
ਮੈਂ ਇੱਥੇ ਦੱਸਣਾ ਚਾਹਾਂਗਾ ਸਾਡੇ ਦਰਸ਼ਕਾਂ ਨੂੰ ਕਿ I A S ਬਣਨਾ, ਇਹਨਾਂ ਦੇ ਜਿਵੇਂ ਦੱਸਿਆ ਕਿ ਅੰਦਰੋਂ ਜਦੋਂ ਤੁਹਾਡੇ ਵੱਡੇ ਸੁਪਨੇ ਹੋਣ ਤਾਂ ਫਿਰ ਤੁਸੀਂ ਵੱਡੇ ਕੰਮ ਵੀ ਜਿਹੜੇ ਆ ਉਹ ਕਰ ਜਾਂਦੇ ਹੋ ਔਰ ਤੁਹਾਡੀਆਂ ਪ੍ਰਾਪਤੀਆਂ ਵੀ ਵੱਡੀਆਂ ਹੁੰਦੀਆਂ ਨੇ। ਜਨਰਲ ਕੈਟਾਗਰੀ ਨੂੰ ਜਿਹੜੇ ਆ ਉਹ ਛੇ ਅਟੈਂਪਟਸ ਮਿਲਦੇ ਆ, O B C ਵਾਲਿਆਂ ਨੂੰ ਜਿਹੜੇ ਆ ਉਹ ਨੌਂ ਅਟੈਂਪਟਸ ਮਿਲਦੇ ਨੇ ਬੱਤੀ ਸਾਲਾਂ ਤੱਕ, ਪੈਂਤੀ ਸਾਲਾਂ ਤੱਕ। ਜਨਰਲ ਦੇ ਵਿੱਚ ਤੁਸੀਂ ਬੱਤੀ ਸਾਲਾਂ ਤੱਕ ਐਗਜ਼ਾਮ ਜਿਹੜੇ ਆ ਉਹ ਦੇ ਸਕਦੇ ਹੋ। ਮੈਂ Jandeep ਗਲਤ ਹੋਵਾਂ ਤਾਂ ਠੀਕ ਕਰ ਦੇਣਾ ਮੈਨੂੰ ਕਿਤੇ।
ਹਾਂਜੀ, ਠੀਕ ਆ।
ਜਿਹੜੇ ਸ਼ਡਿਊਲ ਕਾਸਟ ਕੈਂਡੀਡੇਟਸ ਨੇ, ਉਹਨਾਂ ਨੂੰ ਅਨਲਿਮਟਿਡ ਹੁੰਦੇ ਨੇ ਅਟੈਂਪਟਸ, ਉਹ ਜਿੰਨੇ ਵਾਰੀ ਮਰਜ਼ੀ ਪੇਪਰ ਦੇ ਸਕਦੇ ਆ ਸੈਂਤੀ ਸਾਲਾਂ ਤੱਕ। ਸੋ ਤੁਸੀਂ ਵੀ Jandeep ਦੀਆਂ ਗੱਲਾਂ ਸੁਣ ਕੇ ਇਹਨਾਂ ਤੋਂ ਕੋਈ ਨਾ ਕੁਝ ਕਲੂ ਲੈ ਕੇ ਅੱਗੇ ਵਧ ਸਕਦੇ ਹੋ। ਸੋ ਹੁਣ ਅਸੀਂ ਜਾਣਨਾ ਚਾਹਾਂਗੇ ਕਿ ਜਿਹੜੀ ਤੁਹਾਡੀ ਤਿਆਰੀ ਰਹੀ ਹੈ ਇਹ ਸਿਕਸਥ ਅਟੈਂਪਟ ਦੇ ਵਿੱਚ ਕਿਸ ਤਰ੍ਹਾਂ ਦੀ?
ਹਾਂਜੀ ਹਾਂਜੀ
ਸਾਨੂੰ ਪਤਾ ਲੱਗਿਆ ਤੁਸੀਂ ਕੋਈ ਇੰਸਟੀਚਿਊਟ ਹੀ ਨਹੀਂ ਅਟੈਂਡ ਹੀ ਨਹੀਂ ਕੀਤਾ ਕੋਈ, ਮਤਲਬ ਜਿਵੇਂ ਲੋਕੀ ਜਾ ਕੇ ਕਲਾਸਾਂ ਲਾਉਂਦੇ ਆ ਉੱਥੇ, ਮੌਕ ਇੰਟਰਵਿਊਜ਼ ਦਿੰਦੇ ਨੇ, ਤੁਸੀਂ ਫਿਰ ਤਿਆਰੀ ਕਿਵੇਂ ਕਰਦੇ ਰਹੇ ਹੋ?
ਹਾਂਜੀ ਹਾਂ। ਮੌਕ ਇੰਟਰਵਿਊਜ਼ ਤਾਂ ਮੈਂ ਵੀ ਦਿੱਤੇ ਆ, ਕਿਉਂਕਿ ਉਹ ਜਦੋਂ ਤੁਹਾਡਾ ਹੋ ਜਾਂਦਾ ਆ ਮੇਨਸ ਕਲੀਅਰ, ਤਾਂ ਫਿਰ ਉਹ ਇੰਸਟੀਟਿਊਟਸ ਤੁਹਾਨੂੰ ਦਿੰਦੇ ਨੇ, ਪ੍ਰੋਵਾਈਡ ਕਰਦੇ ਨੇ, ਤਾਂ ਫਿਰ ਉਹ ਮੈਂ ਦਿੱਤੇ ਸੀਗੇ। ਬਟ ਜਿਵੇਂ ਸਟਰਕਚਰਡ ਤਿਆਰੀ, ਕਲਾਸਰੂਮ ਜਿਹੜਾ ਉਹ ਫਾਊਂਡੇਸ਼ਨ ਕੋਰਸ ਹੁੰਦਾ, ਉਹ ਮੇਰੇ ਕੋਲ ਅਪੋਰਚੁਨਿਟੀ ਨਹੀਂ ਸੀ, ਕਿਉਂਕਿ ਮੈਂ ਵਰਕਿੰਗ ਵੀ ਸੀਗੀ ਤੇ ਟਾਈਮ ਵੀ ਬਹੁਤ ਲੱਗਦਾ, ਤਾਂ ਮੈਂ ਸ਼ਾਰਟ ਟਾਈਮ 'ਚ ਚੀਜ਼ਾਂ ਕਰਨੀਆਂ ਹੁੰਦੀਆਂ ਸੀ। ਤਾਂ ਮੈਂ ਆਨਲਾਈਨ ਰਿਸੋਰਸਿਸ ਯੂਜ਼ ਕਰਦੀ ਸੀ ਤੇ YouTube ਤੋਂ ਪਹਿਲਾਂ ਟੌਪਰਸ ਦੀਆਂ ਸਟ੍ਰੈਟੇਜੀ ਵੀਡੀਓਜ਼ ਦੇਖਣੀਆਂ ਕਿ ਉਹਨਾਂ ਨੇ ਕਿਹੜੇ-ਕਿਹੜੇ ਸੋਰਸਿਸ ਫੋਲੋ ਕੀਤੇ ਤੇ ਕੀ ਕੀ ਕੀਤਾ। ਤੇ ਫਿਰ ਮੈਂ ਵੀ ਮੈਂ ਵੀ ਉਹ ਬਣਾਇਆ ਕਿ ਅਗਰ ਮੈਨੂੰ ਲੱਗਿਆ ਫਿਰ ਜਦੋਂ ਟੌਪਰਸ ਦੀਆਂ ਗੱਲਾਂ ਸੁਣ ਕੇ ਕਿ ਅਗਰ ਤੁਸੀਂ U P S C ਦਾ ਸਿਲੇਬਸ ਪੂਰਾ ਕਰ ਲਓ ਤਾਂ ਤੁਹਾਡਾ ਹੋ ਜਾਂਦਾ ਆ, ਮਤਲਬ ਚਾਹੇ ਕੁਐਸਚਨ ਕਿਤੋਂ ਵੀ ਆਉਂਦੇ ਨੇ, ਬਟ ਤੁਸੀਂ ਨੇ ਸਿਲੇਬਸ ਪੂਰਾ ਕਰਨਾ, you have to stick to the syllabus, ਤੇ ਉਹ ਕਰੋਗੇ ਤਾਂ ਹੋ ਜਾਊਗਾ। ਤਾਂ ਫਿਰ ਇਹ 'ਚ ਮੇਰੇ 'ਚ ਕੌਨਫੀਡੈਂਸ ਆਇਆ ਕਿ ਸਾਰਾ ਕੁਝ ਕੁਝ ਵੀ ਨਹੀਂ ਆਂਦਾ ਪੇਪਰ ਦੇ ਵਿੱਚ, ਜੇ ਆਂਦਾ ਵੀ ਹੈ ਤਾਂ ਅਗਰ ਮੇਰਾ ਸਿਲੇਬਸ ਪੂਰਾ ਹੋਊਗਾ ਤਾਂ ਹੋ ਜਾਊਗਾ। ਤੇ ਫਿਰ ਮੇਰਾ ਫੋਕਸ ਉਸੇ ਚੀਜ਼ ਤੇ ਸੀ ਕਿ ਮੈਂ ਸਿਲੇਬਸ ਪੂਰਾ ਕਰਨਾ। ਤਾਂ ਸਿਲੇਬਸ ਦਾ ਕੋਈ ਚੀਜ਼ ਕਿਤੋਂ ਚੱਕੀ, ਕੋਈ ਸਿਰਫ ਕਿਤਾਬ ਪੜ੍ਹ ਕੇ ਕੰਪਲੀਟ ਹੋ ਗਿਆ, ਕੋਈ ਥੋੜੇ ਬਹੁਤੇ ਆਨਲਾਈਨ ਲੈਕਚਰਸ ਕਿਸੇ ਸਬਜੈਕਟ ਦੇ ਦੇਖ ਲਏ, ਉੱਥੋਂ ਕੰਪਲੀਟ ਕਰ ਲਿਆ। ਮਤਲਬ ਇੱਦਾਂ ਇੱਦਾਂ ਹੌਲੀ ਹੌਲੀ ਹੁੰਦਾ ਗਿਆ ਸਾਰਾ ਕੁਝ। ਪ੍ਰੀ ਕਲੀਅਰ ਹੋਇਆ ਤਾਂ ਕੌਨਫੀਡੈਂਸ ਬਣ ਗਿਆ ਕਿ ਅੱਛਾ ਹੋ ਸਕਦਾ ਹੈ ਕੁਝ। ਤੇ ਉਦੋਂ ਬਾਅਦ ਮੇਨਸ ਦੀ ਤਿਆਰੀ ਸ਼ੁਰੂ ਕੀਤੀ, ਮੇਨਸ ਦੇ ਨੋਟਸ ਬਣਾਉਣੇ ਸ਼ੁਰੂ ਕੀਤੇ, ਤਾਂ ਪਹਿਲੀ ਵਾਰ ਮੇਨਸ ਨਹੀਂ ਹੋਇਆ, ਫਿਰ ਅਗਲੀ ਵਾਰ ਚਲੋ ਫਿਰ ਪ੍ਰੀ ਕਲੀਅਰ ਹੋਇਆ, ਤਾਂ ਮੇਨਸ ਮੇਨਸ ਫਿਰ ਅੱਛਾ ਇੰਪਰੂਵ ਕੀਤਾ, ਮਾਰਕਸ ਕਾਫੀ ਵੱਧ ਗਏ, ਬਟ ਫਿਰ ਪੰਦਰਾਂ ਮਾਰਕਸ ਤੋਂ ਰਹਿ ਗਿਆ। ਮਤਲਬ ਪਿਛਲੇ ਵਾਲਾ ਪੇਪਰ ਹੀ ਇਨਕਰੇਜ ਕਰ ਰਿਹਾ ਸੀ ਅਗਲੇ ਲਈ।
ਓਕੇ,
ਹਾਂ, ਤੇ ਹੌਲੀ ਹੌਲੀ ਬਣਦਾ, ਮਤਲਬ ਆਪਣਾ ਮੇਰਾ ਸਿਲੇਬਸ ਮੇਰਾ ਰਿਫਾਈਨ ਹੁੰਦੀ ਗਈ, ਆਨਸਰ ਰਾਈਟਿੰਗ ਰਿਫਾਈਨ ਹੁੰਦੀ ਗਈ, ਮੇਰੇ ਨੋਟਸ ਰਿਫਾਈਨ ਹੁੰਦੇ ਗਏ, ਮੇਰੇ ਦਿਮਾਗ 'ਚ ਆਪਣੇ ਆਪ ਆਈਡੀਆਜ਼ ਆਣੇ ਸ਼ੁਰੂ ਹੋ ਗਏ ਕਿ ਮੈਂ ਕੀ ਪਾ ਸਕਦੀ ਹਾਂ, ਆਪਣੇ ਆਨਸਰਸ ਨੂੰ ਕਿਵੇਂ ਇੰਡੀਵਿਜੂਅਲ ਟੱਚ ਦੇ ਸਕਦੀ ਹਾਂ, ਯੂਨੀਕ ਬਣਾ ਸਕਦੀ ਹਾਂ। ਤੇ ਉਹ ਮੈਂ ਮਤਲਬ ਉਹ ਸੋਚ ਹਰ ਟਾਈਮ, ਮਤਲਬ ਦਿਮਾਗ ਸੋਚਦਾ ਰਹਿੰਦਾ ਸੀ ਕਿ ਇਹਦਾ ਕੀ ਕਰਾਂ, ਇਹਦਾ ਕੀ ਕਰਾਂ, ਇਹਦੇ ਪੁਆਇੰਟਸ ਕੀ ਆਣਗੇ। ਦਿਮਾਗ ਆਲ ਦਾ ਟਾਈਮ ਵਾਸ ਥਿੰਕਿੰਗ।
ਤੁਸੀਂ ਹੁਣ ਕਲੀਅਰ ਕਰਕੇ ਤਾਂ ਤੁਹਾਨੂੰ ਤੁਹਾਡੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਹੈ?
ਹਾਂਜੀ
ਕਿਉਂਕਿ ਐਨਕਰੇਜਮੈਂਟ ਤਾਂ ਹੁੰਦੀ ਹੁੰਦੀ ਹੈ, ਕਿਵੇਂ ਦੇ ਲੋਕਾਂ ਦੇ ਜਿਹੜੇ ਪ੍ਰਤੀਕਰਮ ਰਹੇ ਪਿੰਡ ਦੇ?
ਹਾਂਜੀ, ਡੈਫੀਨਿਟਲੀ। ਪਿੰਡ ਵਾਲੇ ਮਤਲਬ ਉਹਨਾਂ ਨੂੰ ਪ੍ਰਾਈਡ ਤਾਂ ਫੀਲ ਹੁੰਦਾ ਹੀ ਹੈ। ਤੇ ਇਨਫੈਕਟ ਮੇਰਾ ਬ੍ਰਦਰ ਕਹਿ ਰਿਹਾ ਸੀਗਾ ਕਿ ਮੇਰੇ ਤਾਂ ਦੋਸਤ ਕਹਿੰਦੇ ਨੇ ਦੀਦੀ ਨੇ ਯੂਪੀਐਸਸੀ ਕੀਤਾ ਤੇ ਅਸੀਂ ਵੀ ਕਰਾਂਗੇ। ਸੋ
Very good.
ਗੁੱਡ।
ਕਿ ਦੀਦੀ ਕਹਿ ਰਹੀ ਸੀ ਕਿ ਸੌਖਾ ਹੁੰਦਾ ਹੈ, ਇੰਨਾ ਔਖਾ ਨਹੀਂ ਹੈ, ਤਾਂ ਕਹਿੰਦਾ ਉਹ ਕਹਿੰਦੇ ਅਸੀਂ ਵੀ ਕਰਾਂਗੇ। ਮੈਂ ਕਿਹਾ
ਤੁਸੀਂ ਕੀ ਸਮਝਦੇ ਹੋ, ਸੌਖਾ ਹੁੰਦਾ ਕਿ ਔਖਾ ਹੁੰਦਾ?
ਮੈਂ ਕਹੂੰਗੀ ਜਿਹੜਾ ਤਾਂ ਪੜ੍ਹਾਈ ਹੈ ਉਹ ਬਹੁਤ ਇੰਟਰਸਟਿੰਗ ਹੁੰਦੀ ਹੈ, ਐਦਾਂ ਬੋਰਿੰਗ ਨਹੀਂ ਹੁੰਦੀ ਹੈਗੀ, ਤੇ ਪੜ੍ਹਾਈ ਕਰਦੇ ਤੁਸੀਂ ਬੋਰ ਨਹੀਂ ਹੁੰਦੇ।
ਹੂੰ
ਬਸ ਜਿਹੜਾ ਉਹ ਇੰਨੇ ਬੱਚੇ ਨੇ, ਥੋੜੀਆਂ ਜਿਹੀਆਂ ਸੀਟਾਂ ਨੇ, ਉਹ ਚੀਜ਼ ਤਾਂ ਔਖੀ ਹੈ ਹੀ ਡੈਫੀਨਿਟਲੀ, ਲੱਕ ਵੀ ਆ ਜਾਂਦਾ ਵਿੱਚ।
ਪਰ ਤੁਹਾਨੂੰ ਤਾਂ ਇੱਕੋ ਹੀ ਚਾਹੀਦੀ ਹੁੰਦੀ ਹੈ ਸੀਟ।
ਉਹ ਤਾਂ ਇੱਕ ਤਾਂ ਚਾਹੀਦੀ ਹੁੰਦੀ ਹੈ, ਹਾਂਜੀ, ਬਟ ਉਹ ਚੀਜ਼ ਦਿਮਾਗ 'ਚ ਆਉਂਦੀ ਰਹਿੰਦੀ ਹੈ, ਅੱਛਾ ਦਸ ਲੱਖ ਚੋਂ ਮੈਂ ਹੀ ਕਿਉਂ, ਮੈਂ ਹੀ ਕਿਉਂ ਸੀ।
ਤੇ ਰਿਲੇਟਿਵਸ ਦੇ ਵਿੱਚ
Relatives are also very proud, like ਸਾਰੇ ਬਹੁਤ ਖੁਸ਼ ਨੇ, ਕਿਉਂਕਿ ਐਵੇਂ ਦੀ ਚੀਜ਼ ਹੁੰਦੀ ਹੈ ਕਿ ਇਕੱਲੇ ਤੁਹਾਡੇ ਲਈ ਨਹੀਂ ਹੁੰਦੀ, ਸਭ ਦੇ ਲਈ ਹੁੰਦੀ ਹੈ।
ਕ੍ਰੈਡਿਟ ਕਿਹਨੂੰ ਜਿਹੜਾ ਉਹ ਦੇਣਾ ਚਾਹੋਗੇ ਜ਼ਿਆਦਾ, ਅਗਰ ਸੀਕੁਐਂਸ ਦੇਣੀ ਹੋਵੇ, ਸਭ ਤੋਂ ਵੱਧ ਕ੍ਰੈਡਿਟ ਕਿਹਨੂੰ ਦਿੰਦੇ ਹੋ?
ਮੈਂ ਮੈਂ ਸੱਚੀ ਦੱਸਾਂ, ਮੈਨੂੰ ਲੱਗਦਾ ਕਿ ਹਰ ਹਰ ਚੀਜ਼ ਇੰਨੀ ਵਧੀਆ ਮਿਲੀ ਕਿ ਹਰ ਚੀਜ਼ ਨੇ ਕੰਟਰੀਬਿਊਟ ਕੀਤਾ, ਚਾਹੇ ਉਹ ਘਰ ਦਾ ਮਾਹੌਲ ਸੀਗਾ, ਚਾਹੇ ਉਹ ਆਪਣਾ ਬੈਕਗਰਾਉਂਡ ਸੀਗਾ, ਜਦੋਂ ਜਿਹੜੀ ਇਨਸਪੀਰੇਸ਼ਨ ਪਹਿਲਾਂ ਮਿਲੀ ਆਪਣੇ ਗ੍ਰੈਂਡਫਾਦਰ ਤੋਂ, ਫਿਰ ਆਪਣੇ ਮਦਰ ਫਾਦਰ ਤੋਂ, ਤੇ ਫਿਰ ਆਪਣੇ ਸਿਬਲਿੰਗਸ ਦੀ ਸਪੋਰਟ, ਫਿਰ ਆਪਣੇ ਆਫਿਸ ਵਾਲਿਆਂ ਦੀ, ਫਿਰ ਇਧਰੋਂ ਇਨ-ਲਾਜ਼ ਦੀ, ਮਤਲਬ everyone was like in my favour.
ਹੂੰ ਇਹ ਅਕਸਰ ਅਸੀਂ ਸੋਚਦੇ ਹਾਂ ਜਦੋਂ ਬੱਚੇ ਐਡਵਾਂਸ ਹੋ ਜਾਂਦੇ ਆ, ਪੜ੍ਹ ਲਿਖਦੇ ਆ, ਕਿਸੇ ਪੋਜੀਸ਼ਨਾਂ ਤੇ ਪਹੁੰਚਦੇ ਆ, ਤਾਂ ਉਹਨਾਂ ਦੀਆਂ ਨਾ ਮਾਵਾਂ ਦਾ ਬੜਾ ਵੱਡਾ ਰੋਲ ਹੁੰਦਾ, ਚਾਹੇ ਉਹ ਪੜ੍ਹੀਆਂ ਲਿਖੀਆਂ ਹੋਣ ਚਾਹੇ ਨਾ ਪੜ੍ਹੀਆਂ ਲਿਖੀਆਂ ਹੋਣ।
ਹਾਂਜੀ ਹਾਂਜੀ।
ਮਦਰ ਤੁਹਾਡੇ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ? ਉਹਨਾਂ ਨੂੰ ਨਹੀਂ ਕਦੇ ਜਾਂ ਫਾਦਰ ਨੇ ਵੀ ਤੁਸੀਂ ਪੰਜ ਅਟੈਂਪਟ ਕਰ ਲਏ ਆ, ਹੁਣ ਬੇਟਾ ਹੁਣ ਛੱਡੋ ਪਰੇ, ਹੁਣ ਵਿਆਹ ਕਰਨਾ?
ਜਿਹੜਾ ਇਹ ਲਾਸਟ ਵਾਲਾ ਅਟੈਂਪਟ ਹੈ, ਇਹ ਮੈਂ ਆਪਣੇ ਫਾਦਰ ਨੂੰ ਦੱਸਿਆ ਹੀ ਨਹੀਂ ਸੀ ਕਿ ਮੈਂ ਦੇ ਰਹੀ ਹਾਂ। ਹਾਂਜੀ, ਹਾਂ, ਮੈਂ ਕਿਸੇ ਨਹੀਂ, ਮੈਂ ਦੱਸਿਆ ਹੀ ਨਹੀਂ ਕਿ ਮੈਂ ਉਹਨਾਂ ਨੂੰ ਕਿਹਾ ਮੈਂ ਡਿਪਾਰਟਮੈਂਟਲ ਐਗਜ਼ਾਮ ਦੀ ਤਿਆਰੀ ਕਰ ਰਹੀ ਹਾਂ।
ਅੱਛਾ, ਉਹਨਾਂ ਨੂੰ ਪਤਾ ਹੀ ਨਹੀਂ। ਹੂੰ
ਮੈਨੂੰ ਥੋੜਾ ਜਿਹਾ ਉਹ ਲੱਗਦਾ ਸੀਗਾ ਕਿ ਸੋਸ਼ਲ ਪ੍ਰੈਸ਼ਰ ਹੁੰਦਾ ਇਸ ਚੀਜ਼ ਦੇ ਵਿੱਚ ਨਾ, ਕਿ ਤੁਹਾਡੇ ਤੇ ਸੋਸ਼ਲ ਪ੍ਰੈਸ਼ਰ ਨਾ ਆਵੇ, ਕਿਸੇ ਨੂੰ ਪਤਾ ਨਾ ਹੋਵੇ ਕਿ ਐਗਜ਼ਾਮ ਦੇ ਰਹੇ ਹੋ, ਮਤਲਬ ਕਿ ਸਾਰੇ ਤੁਹਾਨੂੰ ਵਾਚ ਕਰ ਰਹੇ ਨੇ, ਇਹ ਵਾਲੀ ਚੀਜ਼।
ਸੋਸ਼ਲ ਪ੍ਰੈਸ਼ਰ ਦਾ ਕੀ ਮਤਲਬ ਸਮਝਦੇ ਹੋ?
You want ਕਿ ਮੈਨੂੰ ਕੋਈ ਦੇਖੇ ਨਾ, ਕਿ ਮੈਂ ਤਿਆਰੀ ਤਾਂ ਕਰ ਰਿਹਾ ਹਾਂ, ਬਟ ਉਹ ਨਾ ਹੋਵੇ ਕਿ ਸਾਰੇ ਦੇਖ ਰਹੇ ਆ ਕਿ ਕੀ ਬਣੂ ਇਹਦਾ, ਕੀ ਬਣੂ, ਹੈ ਨਾ, ਜਾਂ that kind of thing.
ਹਾਂ, ਅੱਛਾ ਅੱਛਾ, ਵੀ pressure ਹੈ ਵੀ ਜੇ ਨਾ ਹੋਇਆ ਤਾਂ ਫਿਰ ਕੱਲ ਨੂੰ ਕਿਵੇਂ ਫੇਸ ਕਰਾਂਗੇ।
ਹਾਂਜੀ, ਹਾਂ, ਜਾਂ ਕਿਵੇਂ ਫੇਸ ਕਰਾਂਗੇ, ਜਾਂ ਵੈਸੇ ਹੀ ਕਿ ਮਤਲਬ ਉਹਨਾਂ ਦੀਆਂ ਐਕਸਪੈਕਟੇਸ਼ਨਸ ਤੇ ਨਾ ਉਹ ਕਰਨਾ ਪਵੇ, ਖੁਦ ਦੇ ਲਈ ਕਰ ਰਹੇ ਹਾਂ।
ਹੂੰ
ਤੇ ਬਟ ਮਦਰ ਵਾਸ ਲਾਈਕ ਕਿ ਹਮੇਸ਼ਾ ਉਹਨਾਂ ਦੀ ਜਿਹੜੀ ਉਹ ਹੈ ਫੇਥ ਹੈ, ਮਤਲਬ she is very spiritual lady, ਤਾਂ ਉਹਨਾਂ ਦਾ ਜਿਹੜਾ ਫੇਥ ਹੁੰਦਾ ਸੀ ਉਹ ਮੈਨੂੰ ਹਮੇਸ਼ਾ like used to feel power in me.
mother ਨੂੰ Mother ਨੂੰ ਪਤਾ ਸੀ?
ਮੰਮੀ ਕਹਿੰਦੇ ਸੀ ਮੈਨੂੰ ਪੱਕਾ ਪਤਾ ਤੇਰਾ ਹੋ ਜਾਣਾ ਕੋਈ।
ਨਹੀਂ, ਤੁਹਾਡੇ ਐਗਜ਼ਾਮ ਦਾ ਪਤਾ ਸੀ ਉਹਦੇ, ਪਾਪਾ ਨੂੰ ਨਹੀਂ ਸੀ ਪਤਾ।
ਹਾਂਜੀ, ਮੰਮੀ ਨੂੰ ਪਤਾ ਸੀ। ਪਾਪਾ ਨੂੰ ਮੈਂ ਕਿਹਾ ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹ ਸਭ ਨੂੰ ਦੱਸ ਦਿੰਦੇ ਆ, ਤੇ ਮੈਂ
ਅੱਛਾ, ਇਸ ਕਰਕੇ ਨਹੀਂ ਦੱਸਿਆ।
ਕਿਉਂਕਿ ਪੇਰੈਂਟਸ ਵੈਸੇ ਹੀ ਉਹ ਹੁੰਦੇ ਨੇ ਕਿ ਸਾਰੀ ਉਹ ਸਭ ਨੂੰ ਦੱਸਣਾ ਚਾਹੁੰਦੇ ਹੁੰਦੇ ਨੇ, ਬਟ ਹਾਂਜੀ
ਤੇ ਫਿਰ ਜਦੋਂ ਪਤਾ ਲੱਗਿਆ ਕਿ ਤੁਹਾਡੀ ਮੈਰਿਜ ਤੋਂ ਅਗਲੇ ਦਿਨ ਹੀ ਰਿਜ਼ਲਟ ਆ ਗਿਆ ਨੌ ਦਸੰਬਰ ਨੂੰ, ਫਿਰ ਪਾਪਾ ਨੇ ਕੀ ਕਿਹਾ?
ਹਾਂਜੀ, ਤੇ ਮੈਂ ਹਾਂਜੀ ਮੈਂ ਉਦੋਂ ਵੀ ਦੱਸਿਆ ਨਹੀਂ ਕਿਸੇ ਨੂੰ, ਐਕਚੁਅਲੀ ਵੀਅਰਡ ਸਟੋਰੀ, ਬਟ ਮੈਂ ਨਹੀਂ ਦੱਸਿਆ ਹੈਗਾ।
ਅੱਛਾ,
ਮੈਨੂੰ ਮੈਨੂੰ ਸੀਗਾ ਹਾਲੇ ਕਿਹੜਾ ਪੂਰਾ ਹੋ ਗਿਆ, ਮੈਂ ਤਾਂ ਪੂਰਾ ਹੋਏ ਤੇ ਹੀ ਦੱਸੂੰਗੀ ਸਭ ਨੂੰ, ਬਟ ਪਤਾ ਲੱਗ ਜਾਂਦਾ ਕਿ ਉਂਝ, ਕਿਉਂਕਿ ਚਲੋ ਤੁਸੀਂ ਜਾ ਰਹੇ ਹੋ, ਦਿੱਲੀ ਜਾ ਰਹੇ ਹੋ,
ਓਕੇ। ਅੱਛਾ, ਇਹਦਾ ਮਤਲਬ ਉਹਨਾਂ ਨੂੰ, ਫਾਦਰ ਨੂੰ ਪਤਾ ਵੀ ਨਹੀਂ ਲੱਗਿਆ ਵੀ ਦਿੱਲੀ ਜਾ ਰਹੇ ਆ, ਵੀ ਇਹ ਪੇਪਰ ਦੇ।
ਰਿਜ਼ਲਟ ਆ ਗਿਆ, ਉਹ ਲੱਗ ਗਿਆ ਪਤਾ, ਫਿਰ ਪਤਾ ਲੱਗ ਗਿਆ ਸੀ, ਪਰ ਮੇਨਸ ਰਿਜ਼ਲਟ ਤੋਂ ਬਾਅਦ ਨਹੀਂ ਦੱਸਿਆ ਮੈਂ ਕਿ ਮੇਰਾ ਰਿਜ਼ਲਟ ਆ ਗਿਆ ਇੱਥੇ, ਬਟ ਉਹਨਾਂ ਨੇ ਵੀ ਕੁਝ ਨਹੀਂ ਕਿਹਾ ਕਿ ਮੈਨੂੰ ਪਤਾ ਲੱਗ ਗਿਆ ਆ।
ਅੱਛਾ, ਓਕੇ। ਤੁਸੀਂ ਜ਼ਿਕਰ ਕੀਤਾ ਹੋਣਾ ਕਿ ਤੁਹਾਡੇ ਇੱਕ ਸਿਸਟਰ ਤੇ ਬ੍ਰਦਰ ਕੈਨੇਡਾ 'ਚ ਨੇ, ਤੇ ਤੁਸੀਂ, ਕਿਉਂਕਿ ਅੱਜ ਕੱਲ੍ਹ ਸਾਡੇ ਪੰਜਾਬ 'ਚ ਤਾਂ ਇਹ ਬੜੀ ਖਿੱਚ ਹੈ ਜੀ, ਜੇ ਭੈਣ ਭਰਾ ਚਲੇ ਗਏ ਤੇ ਫਿਰ ਦੂਸਰਿਆਂ ਨੂੰ ਵੀ ਬੁਲਾ ਲਓ, ਭੂਆ ਦਾ ਪੁੱਤਰ ਵੀ ਬੁਲਾ ਲਓ, ਸਾਰਿਆਂ ਨੂੰ ਬੁਲਾ ਲਓ।
ਹਾਂਜੀ, ਹਾਂਜੀ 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 ਹਾਂਜੀ।
ਤੁਸੀਂ ਨਹੀਂ ਸੋਚਿਆ ਵੀ ਉਹ ਚਲੇ ਗਏ, ਮੈਂ ਵੀ ਨਿਕਲ ਜਾ?
ਨਹੀਂ, ਮੇਰੇ ਦਿਮਾਗ 'ਚ ਨਹੀਂ ਆਈਡੀਆ ਆਇਆ ਇਹ ਕਦੀ ਵੀ ਕਿ ਮੈਂ ਬਾਹਰ ਨਿਕਲ ਜਾਂ। ਮੈਨੂੰ ਵਧੀਆ ਲੱਗਦਾ ਸੀ ਇੱਥੇ ਰਹਿਣਾ ਵੀ, ਤੇ ਮਤਲਬ ਮੈਨੂੰ ਇਹ ਵੀ ਹੁੰਦਾ ਸੀਗਾ ਕਿ ਕਾਸ਼ ਮੈਂ ਕਿਸੇ ਨੂੰ ਇਨਸਪਾਇਰ ਕਰ ਪਾਵਾਂ ਇੱਥੇ, ਮਤਲਬ ਜੇ ਕੁਝ ਕਰਾਂ ਤਾਂ ਲੋਕ ਵੀ ਇਨਸਪਾਇਰ ਹੋ ਜਾਣ। ਪੰਜਾਬ ਦੇ ਵਿੱਚ ਸਮਟਾਈਮਸ ਵੀ ਸੀ ਕਿ ਬਹੁਤ ਜ਼ਿਆਦਾ ਪੈਸਿਮਿਜ਼ਮ ਹੈ ਯੂਥ ਦੇ ਵਿੱਚ, ਉਹਨਾਂ ਨੂੰ ਲੱਗਦਾ ਇੱਥੇ ਕੁਝ ਹੈ ਹੀ ਨਹੀਂ। ਤਾਂ ਥੋੜਾ ਜਿਹਾ ਮੈਨੂੰ ਲੱਗਦਾ ਮੈਨੂੰ I took it the burden on myself also ਕਿ ਕਾਸ਼ ਕੋਈ ਇਨਸਪਾਇਰ ਹੋ ਜਾਏ ਇਸ ਗੱਲ ਤੋਂ। ਤਾਂ ਮੈਨੂੰ ਨਹੀਂ ਲੱਗਿਆ ਕਦੀ ਕਿ ਬਾਹਰ ਚਲੇ ਜਾਣਾ ਚਾਹੀਦਾ।
ਜੇ Jandeep ਜੀ, ਤੁਸੀਂ ਕਿਉਂਕਿ ਸਟੱਡੀ ਕੀਤੀ ਹੈ, ਐਨਾਲਿਸਿਸ ਕੀਤਾ ਹੈ, ਫਿਰ ਤੁਸੀਂ ਇੰਟਰਵਿਊ ਫੇਸ ਕੀਤੀ ਹੈ, ਮੈਂ ਥੋੜਾ ਜਿਹਾ ਇੰਟਰਵਿਊ ਬਾਰੇ ਵੀ ਪੁੱਛਣਾ ਚਾਹਾਂਗਾ। ਇੰਟਰਵਿਊ ਦਾ ਬੜਾ ਪ੍ਰੈਸ਼ਰ ਹੁੰਦਾ ਵੀ ਪਤਾ ਨਹੀਂ ਉੱਥੇ ਕੀ ਹੋ ਜਾਏਗਾ, ਤੇ ਉਹ ਬੜੀ ਤਿਆਰੀ ਕਰਦੇ ਨੇ ਲੋਕ ਜਿਹੜੇ ਆ। ਤੁਸੀਂ ਆਪਣੇ ਇੰਟਰਵਿਊ ਦਾ ਕੋਈ ਸਾਡੇ ਨਾਲ ਐਕਸਪੀਰੀਅੰਸ ਸ਼ੋਅ ਕਰੋ ਕਿ ਨਰਵਸ ਸੀਗੇ, ਕਿਵੇਂ ਹੋਇਆ ਜਦੋਂ ਇੰਟਰਵਿਊ ਕੀਤੀ, ਕਿੰਨੇ ਕੁ ਲੋਕ ਹੁੰਦੇ ਨੇ ਉੱਥੇ ਐਕਸਪਰਟਸ ਜਿਹੜੇ ਬੈਠਦੇ ਨੇ ਪੈਨਲ ਤੇ?
ਹਾਂਜੀ, ਇੰਟਰਵਿਊ ਤੋਂ ਪਹਿਲਾਂ ਮੈਨੂੰ ਵੀ ਹੁੰਦਾ ਸੀ ਕਿ ਕੁਝ ਵੀ ਕੁਐਸਚਨ ਪੁੱਛ ਲੈਣਗੇ, ਕੀ ਕੁਝ ਤਿਆਰੀ ਕਰਾਂ। ਤਾਂ ਰੋਜ਼ ਚਾਰ ਚਾਰ ਨਿਊਜ਼ਪੇਪਰ ਪੜ੍ਹਨੇ, ਇੰਟਰਵਿਊ ਜਾਣ ਤੋਂ ਪਹਿਲਾਂ ਵੀ ਨਿਊਜ਼ਪੇਪਰ ਦੋ ਪੜ੍ਹ ਕੇ ਗਈ ਹਾਂ। ਤੇ ਨਰਵਸਨੈਸ ਹੁੰਦੀ ਆ, ਮਤਲਬ ਥੋੜਾ ਜਿਹਾ ਤੁਹਾਡਾ <laughs> ਬ੍ਰੈਥਲੈਸਨੈਸ ਵੀ ਫੀਲ ਹੁੰਦੀ ਹੈ ਜਾਣ ਤੋਂ ਪਹਿਲਾਂ, ਜਦੋਂ ਐਂਟਰ ਕਰਦੇ ਹੋ ਰੂਮ ਦੇ ਵਿੱਚ ਹੁੰਦਾ ਹੈ ਉਹ ਸਭ ਕੁਝ ਨਰਵਸਨੈਸ, ਤੇ ਬੈਠਦੇ ਹੋ ਜਾ ਕੇ। ਬਟ then interview board ਦਾ ਜਿਹੜਾ ਉਹ ਤੁਹਾਨੂੰ ਇੰਨਾ ਕੰਫਰਟੇਬਲ ਫੀਲ ਕਰਾਉਂਦੇ ਨੇ, ਜਿਵੇਂ ਆਪਾਂ ਕਨਵਰਸੇਸ਼ਨ ਕਰ ਰਹੇ ਹਾਂ, they do it just like that. ਉਹਨਾਂ ਨੇ ਤੁਹਾਡੀ ਪਰਸਨੈਲਿਟੀ ਦੇਖਣੀ ਹੁੰਦੀ ਹੈ, ਉਹਨਾਂ ਨੇ ਤੁਹਾਡੀ ਨੌਲੇਜ ਨਹੀਂ ਚੈੱਕ ਕਰਨੀ ਹੈਗੀ, ਕਿਉਂਕਿ ਦੇ ਨੋ ਕਿ ਆਲਰੇਡੀ ਉਹਨਾਂ ਨੇ ਇੰਨੀਆਂ ਸਟੇਜਿਸ ਪਾਸ ਕਰ ਲਈਆਂ ਨੇ, ਨੌਲੇਜ ਤਾਂ ਹੈ ਹੀ ਹੈ।
ਨੌਲੇਜ ਤਾਂ ਹੈ ਹੀ ਹੈ।
ਐਂਡ ਅਗਰ ਤੁਹਾਨੂੰ ਕੋਈ ਕੁਐਸਚਨ ਨਹੀਂ ਵੀ ਆਂਦਾ, you can simply say sorry sir or sorry ma'am.
ਤੁਹਾਡੇ ਨਾਲ ਹੋਇਆ ਕੁਝ ਇਸ ਤਰ੍ਹਾਂ ਦਾ?
ਹਾਂਜੀ, ਹੋਇਆ। ਮੈਨੂੰ ਇੱਕ ਕੁਐਸਚਨ ਸੀਗਾ, ਬਾਸਮਤੀ ਬਾਰੇ ਪੁੱਛਿਆ ਸੀ ਕਿ ਪੰਜਾਬ ਦੀ ਬਾਸਮਤੀ ਬਹੁਤ ਫੇਮਸ ਹੈ ਤੇ ਹੋਰ ਕਿਤੇ ਕਿਉਂ ਨਹੀਂ ਇੰਨੀ ਵਧੀਆ ਕੁਆਲਿਟੀ ਦੀ ਬਾਸਮਤੀ ਹੁੰਦੀ। ਸੋ ਮੈਨੂੰ ਅਨਫੋਰਚੂਨੇਟਲੀ ਨਹੀਂ ਪਤਾ ਸੀ, ਪਤਾ ਹੋਣਾ ਚਾਹੀਦਾ ਇਹ ਚੀਜ਼।
ਕਮਾਲ ਆ, ਜੱਟਾਂ ਦੀ ਲੜਕੁੜੀ ਹੋਵੇ ਤੇ ਉਹਨੂੰ ਬਾਸਮਤੀ ਬਾਰੇ ਨਾ ਪਤਾ ਹੋਵੇ।
ਹਾਂਜੀ ਹਾਂਜੀ, ਮੈਂ ਥੋੜਾ I felt embarrassed also, but ਮੈਨੂੰ ਨਹੀਂ ਲੱਗਦਾ ਇਹਨੇ ਕੋਈ ਇੰਟਰਵਿਊ ਦੇ ਮਾਰਕਸ ਤੇ ਇੰਪੈਕਟ ਪਾਇਆ, ਕਿਉਂਕਿ ਬਾਕੀ ਬਹੁਤ ਕੁਐਸਚਨਸ ਸੀਗੇ।
ਜੀ। ਹੂੰ
ਸੋ ਠੀਕ ਹੈ, ਦੇ ਨੋ ਕਿ ਇੱਕ ਬੱਚਾ ਇੰਨਾ ਕੁਝ ਪੜ੍ਹਦਾ, ਕੁਝ ਸਕਿਪ ਹੋ ਜਾਂਦਾ।
ਕੁਝ ਰਹਿ ਵੀ ਜਾਂਦਾ, ਸਭ ਕੁਝ ਤਾਂ ਜਾਣਿਆ ਵੀ ਨਹੀਂ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ
ਪੰਜਾਬ ਦੀਆਂ ਜੇ ਗੱਲ ਕਰਨੀ ਹੋਵੇ, ਪੰਜਾਬ ਦੇ ਤੁਸੀਂ ਅੱਜ ਜਿਹੜੇ ਹਾਲਾਤ ਨੇ ਸਾਡੇ, ਮੇਨ ਚੈਲੰਜਸ ਪੰਜਾਬ ਦੇ ਕਿਹੜੇ ਆ ਤੁਹਾਡੇ ਸਾਹਮਣੇ ਲੱਗਦੇ?
ਹਾਂਜੀ ਹਾਂਜੀ, ਇਹ ਕੁਐਸਚਨ ਮੈਨੂੰ ਇੰਟਰਵਿਊ 'ਚ ਵੀ ਪੁੱਛਿਆ ਸੀ ਕਿ ਚੈਲੰਜਸ ਕਿਹੜੇ ਨੇ, ਮਤਲਬ this is the talk of the town we say, ਕਿ ਕੀ ਚੈਲੰਜਸ ਨੇ। ਮਤਲਬ ਪੰਜਾਬ ਦੇ ਮੈਨੂੰ ਲੱਗਦਾ ਸਾਰੇ ਚੈਲੰਜਸ ਇੰਟਰਕਨੈਕਟਡ ਨੇ। ਜਦੋਂ ਆਪਣਾ ਐਗਰੀਕਲਚਰ ਦਾ ਡਿਕਲਾਈਨ ਹੋਇਆ ਤੇ ਇੰਡਸਟਰੀਅਲ ਗਰੋਥ ਹੋ ਨਹੀਂ ਪਾਈ, ਤਾਂ ਯੂਥ ਦੇ ਵਿੱਚ ਉਹੀ ਮਤਲਬ ਡਿਸਇਨਚੈਂਟਮੈਂਟ ਹੈ, ਪੈਸਿਮਿਜ਼ਮ ਹੈ, ਤਾਂ ਯੂਥ ਕੁਝ ਡਰੱਗਸ ਵੱਲ ਹੈ, ਕੁਝ ਮਾਈਗ੍ਰੇਟ ਕਰ ਰਿਹਾ ਆ, ਐਂਡ then ਫਿਰ ਉਸੇ ਐਗਰੀਕਲਚਰ ਕਰਕੇ ਆਪਣਾ ਵਾਟਰ ਲੈਵਲ ਡਿਕਲਾਈਨ ਹੋ ਰਿਹਾ ਹੈ। ਮਤਲਬ ਐਵਰੀਥਿੰਗ is connected. ਫਿਰ ਉਸ ਤੋਂ ਬਾਅਦ ਜਿਹੜਾ ਆਪਣਾ law and order law and order problem ਵੀ ਉਹ ਸਕਾਰਸਿਟੀ ਕਰਕੇ ਆਉਂਦੀ ਹੈ, I would ਸੇ। ਜਦੋਂ ਐਫਲੂਐਂਸ ਐਫਲੂਐਂਸ ਹੁੰਦੀ ਹੈ ਕਿਤੇ, ਫਿਰ ਇਹ ਵਾਲੀਆਂ ਚੀਜ਼ਾਂ ਨਹੀਂ ਆਉਂਦੀਆਂ।
ਤੁਸੀਂ ਗੱਲ ਕੀਤੀ ਕਿ ਮੈਂ ਨਿਊਜ਼ਪੇਪਰ ਪੜ੍ਹ ਕੇ ਗਈ। ਨਿਊਜ਼ਪੇਪਰ ਤਾਂ ਪੜ੍ਹਨਾ ਬਹੁਤ ਜ਼ਰੂਰੀ ਹੈ, ਜਿੰਨੇ ਵੀ ਜਿਹੜੇ ਬੱਚੇ ਆ, ਉਹ I A S ਹੈ, ਪੀ ਸੀ ਐਸ ਹੈ ਜਾਂ ਕੋਈ ਵੀ ਐਗਜ਼ਾਮ ਤਿਆਰ ਕਰਦੇ ਆ।
ਇੰਟਰਵਿਊ ਦੇ ਵਿੱਚ ਸਵਾਲ ਜਿਹੜੇ ਤੁਸੀਂ ਤੁਹਾਨੂੰ ਪੁੱਛੇ, ਜਿਵੇਂ ਆਪਾਂ ਇੰਟਰਵਿਊ ਤੋਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਕਿਉਂਕਿ ਅੱਜ ਕੱਲ ਅਮਰੀਕਾ ਦੇ ਟੈਰਿਫ ਜਿਹੜਾ ਉਹ ਟੈਰਰ ਟਰੰਪ ਦਾ ਆਇਆ ਹੋਇਆ, ਉਹਦੇ ਬਾਰੇ ਸਵਾਲ ਤੁਹਾਨੂੰ ਪੁੱਛੇ ਗਏ?
ਹਾਂਜੀ ਹਾਂਜੀ ਹਾਂਜੀ, ਡੈਫੀਨਿਟਲੀ ਉਹਨਾਂ ਨੇ ਪੁੱਛਿਆ ਸੀਗਾ ਕਿ ਟਰੰਪ ਦੇ ਟੈਰਿਫਸ ਜਾਂ ਟਰੰਪ ਦੇ ਬਾਕੀ ਡਿਸੀਜਨਸ ਦਾ ਇੰਡੀਆ ਤੇ ਕੀ ਇੰਪੈਕਟ ਹੋਏਗਾ, ਕਿਹੜੇ ਕਿਹੜੇ ਐਂਗਲਸ, ਸਾਰਾ ਕੁਝ। ਮਤਲਬ ਉਹ it was interview was like that ਕਿ ਇੱਕ ਕੁਐਸਚਨ ਪੁੱਛਦੇ ਹੋਏ ਉਹਦੇ ਵਿੱਚੋਂ ਹੀ ਉਹਨਾਂ ਨੂੰ ਕਲੂ ਮਿਲਦਾ ਅਗਲੇ ਕੁਐਸਚਨ ਦਾ।
ਅਗਲਾ ਕਰ ਲੈਂਦਾ।
ਹਾਂ, so it was going on like that, ਜਿਵੇਂ ਤੁਸੀਂ ਹੁਣ ਮੈਨੂੰ ਇੱਕ ਕੁਐਸਚਨ ਤੋਂ ਦੂਜਾ ਇਦਾਂ ਜਾ ਰਹੇ ਹੋ ਤੇ।
ਸੋ ਇਹ ਬੜਾ ਜ਼ਰੂਰੀ ਹੈ, ਸਾਡੇ ਜਿਹੜੇ ਦਰਸ਼ਕ ਵੇਖ ਰਹੇ ਨੇ, ਇਹਨਾਂ ਚੋਂ ਬਹੁਤ ਸਾਰੇ ਦਰਸ਼ਕ ਤਿਆਰੀ ਕਰ ਰਹੇ ਨੇ, ਨਿਊਜ਼ਪੇਪਰ ਦੇ ਨਾਲ ਜੁੜਨਾ ਬੜਾ ਜ਼ਰੂਰੀ ਹੈ ਤੁਹਾਡਾ। ਔਰ ਖਾਸ ਤੌਰ ਤੇ ਜਿਹੜੇ ਸਾਡੇ, ਮੈਂ ਕਹਾਂਗਾ ਸਾਡੇ ਨੈਸ਼ਨਲ ਨਿਊਜ਼ ਚੈਨਲਸ ਨੇ, ਚੰਗੇ ਨਿਊਜ਼ ਚੈਨਲਸ ਨੇ ਜਿਹੜੇ ਬਾਇਸਡ ਨਹੀਂ ਹੈਗੇ, ਉਹ ਵੇਖਣੇ ਜ਼ਰੂਰੀ ਹੈ। ਔਰ ਇਹਦੇ ਨਾਲ ਤੁਸੀਂ ਆਲ ਇੰਡੀਆ ਰੇਡੀਓ ਦੀਆਂ ਨਿਊਜ਼ ਅਗਰ ਸੁਣੋ ਜਾਂ ਦੂਰਦਰਸ਼ਨ ਦੀਆਂ ਨਿਊਜ਼ ਸੁਣੋ ਜਾਂ ਲੋਕ ਸਭਾ ਟੀਵੀ ਜਾਂ ਰਾਜ ਸਭਾ ਦੇ ਚੈਨਲ ਦੇਖੋ, ਤਾਂ ਉਹ ਤੁਹਾਡੇ ਇਸ Preparation ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਸਕਦੇ। ਮੈਂ Jandeep ਠੀਕ ਕਹਿ ਰਿਹਾ ਨਾ?
ਹਾਂਜੀ, ਡੈਫੀਨਿਟਲੀ। ਮਤਲਬ ਬਹੁਤ ਸਾਰੇ ਇਸ਼ੂਜ਼ ਹੁੰਦੇ ਨੇ ਮੇਨਸ ਵਗੈਰਾ ਦੇ ਵਿੱਚ, ਤੁਹਾਨੂੰ ਇਸ਼ੂ ਬੇਸਡ ਕੁਐਸਚਨ ਆਉਂਦੇ ਨੇ।
ਜੀ,
ਕੋਈ ਬਿੱਲ ਆਇਆ ਗਵਰਨਮੈਂਟ ਦਾ, ਉਸਦੇ ਕੁਝ ਪੋਜ਼ਿਟਿਵਸ ਹੋ ਸਕਦੇ, ਉਸ 'ਚ ਕੁਝ ਡਰਾਬੈਕਸ ਹੋ ਸਕਦੇ ਨੇ। ਸੋ ਇਹ ਸਾਰਾ ਕੁਝ ਤੁਹਾਨੂੰ ਇੱਥੋਂ ਹੀ ਪਤਾ ਲੱਗਦਾ ਹੈ।
ਇੱਥੋਂ ਹੀ ਪਤਾ ਲੱਗਦਾ।
ਹਾਂਜੀ,
ਜਿਹੜੇ ਦੂਸਰੇ ਚੈਨਲ ਨੇ ਜਿਹੜੇ ਰੋਜ਼ ਦਿਹਾੜੀ ਬਹਿਸਾਂ ਕਰਾਉਂਦੇ ਨੇ, ਉਹਨਾਂ ਚੋਂ ਤੁਹਾਨੂੰ ਕੁਝ ਨਹੀਂ ਮਿਲਣਾ। ਤੁਸੀਂ ਸਿਲੈਕਟ ਕਰ ਸਕਦੇ ਹੋ ਆਪਣੇ ਕੁਲੀਗਸ ਨੂੰ ਪੁੱਛ ਕੇ, ਆਪਣੇ ਸੀਨੀਅਰਸ ਨੂੰ ਪੁੱਛ ਕੇ ਕਿ ਕਿਵੇਂ ਤਿਆਰੀ ਕਰ ਸਕਦੇ ਆ, ਕਿਹੜੇ ਪੇਪਰ ਚੰਗੇ ਨੇ, ਉਹ ਪੜ੍ਹਨੇ ਚਾਹੀਦੇ ਆ। ਤੁਹਾਨੂੰ ਆਪਣੀ ਸਟੇਟ ਬਾਰੇ ਵੀ ਬਹੁਤ ਕੁਝ ਪਤਾ ਹੋਣਾ ਚਾਹੀਦਾ, ਧਰਮ ਬਾਰੇ ਵੀ ਪਤਾ ਹੋਣਾ ਚਾਹੀਦਾ। ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਕਦੇ ਤੁਹਾਨੂੰ ਪੰਜਾਬ ਦਾ ਹੀ ਕੋਈ ਨਾ ਕੋਈ ਕਾਡਰ ਮਿਲ ਜਾਵੇ ਕਦੇ, ਤੇ ਪੰਜਾਬ, ਕਿਉਂਕਿ ਪੰਜਾਬ ਦਾ ਅਗਰ ਯੂਥ ਇੱਥੇ ਆ ਕੇ ਸੇਵਾ ਕਰਦਾ ਤਾਂ ਪੰਜਾਬ ਵਾਸਤੇ ਵੱਡਾ ਜਿਹੜੀ ਉਹ ਮੈਂ ਸਮਝਦਾ ਪ੍ਰਾਪਤੀ ਹੋਏਗੀ।
I hope so. ਹਾਂਜੀ
ਤੁਸੀਂ ਸਾਡੇ ਦੇਸ਼ ਦੇ ਸਾਹਮਣੇ ਵੱਡੇ ਚੈਲੰਜ ਕਿਹੜੇ ਸਮਝਦੇ ਹੋ ਵੀ ਇਸ ਟਾਈਮ ਪ੍ਰਮੁੱਖ ਚੈਲੰਜ ਸਾਡੇ ਦੇਸ਼ ਦੇ ਸਾਹਮਣੇ ਉਹ ਨੇ?
ਆਪਣਾ ਚੈਲੰਜਸ ਵੀ ਬਹੁਤ ਨੇ ਆਪਣੇ ਦੇਸ਼ ਮੂਹਰੇ, ਓਪਰਚੁਨਿਟੀਜ਼ ਵੀ ਬਹੁਤ ਨੇ, ਬਟ ਅਗਰ ਆਪਾਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ ਕਿ ਉਹ ਕਿੱਥੇ ਹੈਲਪ ਕਰ ਸਕਦੇ ਆ, ਤਾਂ ਉਹੀ ਜਿੱਦਾਂ Prime Minister Modi, Honourable Prime Minister Modi ਦਾ ਹੋਇਆ ਸਲੋਗਨ ਹੈ ਕਿ maximum government governance, minimum government.
governance.
ਤਾਂ ਜੇ ਬਿਊਰੋਕ੍ਰੇਸੀ ਮਿਨੀਮਾਈਜ਼ ਕਰ ਸਕਦੀ ਹੈ ਗਵਰਨਮੈਂਟ ਨੂੰ, ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿ ਗਵਰਨਮੈਂਟ ਐਗਜ਼ਿਸਟ, ਸਾਰਾ ਕੁਝ ਉਹਨਾਂ ਦਾ ਆਪਣੇ ਆਪ ਹੋ ਰਿਹਾ ਆ, ਲਾਅ ਐਂਡ ਆਰਡਰ ਵਧੀਆ ਚੱਲ ਰਿਹਾ, ਸਿਕਿਉਰਿਟੀ ਆ ਲੋਕਾਂ ਕੋਲ, ਉਹਨਾਂ ਦੇ ਕੰਮ ਆਪਣੇ ਆਪ ਹੋ ਰਹੇ ਨੇ, ਤੇ ਸਾਰੇ ਜਿਹੜੇ ਪ੍ਰੋਫੈਸ਼ਨਸ ਨੇ ਉਹ ਫਲਰਿਸ਼ ਕਰਦੇ ਨੇ।
ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਇਹ ਹੈ ਸਾਡੀ ਕਿ ਆਪਣੇ ਆਪ ਹੋ ਨਹੀਂ ਰਹੇ ਕੰਮ, ਲੋਕ ਪਰੇਸ਼ਾਨ ਨੇ, ਪੁਲਿਸ ਤੋਂ ਪਰੇਸ਼ਾਨ ਨੇ, ਐਡਮਿਨਿਸਟ੍ਰੇਸ਼ਨ ਤੋਂ ਪਰੇਸ਼ਾਨ ਨੇ, ਸਰਕਾਰਾਂ ਤੋਂ ਵੀ ਪਰੇਸ਼ਾਨ ਨੇ। ਸੋ ਤੁਸੀਂ ਕੀ ਸੁਪਨਾ ਮਨ ਦੇ ਵਿੱਚ, ਜੇ ਤੁਸੀਂ ਆਉਂਦੇ ਹੋ, ਤੁਸੀਂ ਆ ਹੀ ਜਾਣਾ, ਤੁਸੀਂ ਕਿਵੇਂ ਲੋਕਾਂ ਦੀ ਸੇਵਾ ਕਰ ਸਕਦੇ ਹੋ?
ਮੈਨੂੰ ਲੱਗਦਾ ਹੈ ਕਿ at the level of the government ਬਹੁਤ ਇੰਪਰੂਵਮੈਂਟਸ ਹੋ ਰਹੀਆਂ ਨੇ। ਮਤਲਬ ਆਈ ਵੋਂਟ ਸੇ ਕਿ ਚੀਜ਼ਾਂ ਖਰਾਬ ਹੋਈਆਂ ਨੇ, ਟਾਈਮ ਨਾਲ ਵਧੀਆ ਹੋ ਰਹੀਆਂ ਨੇ, ਕਿਉਂਕਿ ਹੁਣ ਸਾਰਾ ਕੁਝ ਤੁਸੀਂ ਗ੍ਰੀਵਾਂਸਿਸ ਆਨਲਾਈਨ ਪਾ ਸਕਦੇ ਹੋ। ਮੇਬੀ ਸਮਟਾਈਮਸ ਇਦਾਂ ਹੁੰਦਾ ਲੋਕਾਂ 'ਚ ਅਵੇਅਰਨੈਸ ਨਹੀਂ ਹੈ।
ਮੈਨੂੰ ਲੱਗਦਾ ਹੁਣ ਤੁਸੀਂ ਕਿਉਂਕਿ ਗਵਰਨਮੈਂਟ ਜਾ ਰਹੇ ਹੋ ਨਾ, ਇਸ ਕਰਕੇ ਸਰਕਾਰ ਦੀ ਤਾਰੀਫ ਜ਼ਿਆਦਾ।
<laughs> ਨਹੀਂ ਨਹੀਂ ਸਰ, ਮੈਂ ਕਹੂੰਗੀ ਕਿ ਬਹੁਤ ਸਾਰੇ ਜਿਵੇਂ ਬਹੁਤ ਕੁਝ ਤੁਹਾਡੀਆਂ ਅ, ਆਪਣੀ ਗਵ- ਅ, ਤੁਸੀਂ ਕੋਈ ਵੀ ਗ੍ਰੀਵਾਂਸ ਆਨਲਾਈਨ ਪਾ ਸਕਦੇ ਹੋ। ਇਵਨ ਸਾਡੇ ਡਿਪਾਰਟਮੈਂਟ 'ਚ ਵੀ ਕੋਈ ਗ੍ਰੀਵਾਂਸ ਹੈ, ਈ ਨਿਵਾਰਨ ਪੋਰਟਲ ਤੇ ਪਾਓ ਤੁਸੀਂ, ਸੀਪੀ ਗ੍ਰਾਮ ਤੇ ਪਾਓ। ਸਰ, ਟਾਈਮ ਬਾਉਂਡ ਮੈਨਰ ਦੇ ਵਿੱਚ ਗਵਰਨਮੈਂਟ ਆਫੀਸ਼ੀਅਲਸ ਨੇ ਉਹਨੂੰ ਕਰਨਾ ਹੁੰਦਾ complete. So maybe it is lack of awareness, ਜਾਂ ਹਾਂ, ਇਹ ਵੀ ਕਹੂੰਗੀ ਕਿ ਜਿ- ਜਿਵੇਂ ਆਪਣੀ ਪਾਵਰ ਅਸਿਮੈਟਰੀ ਰਿਡਿਊਸ ਹੋਏਗੀ ਸਿਟੀਜ਼ਨਸ ਦੇ ਵਿੱਚ ਤੇ ਬਿਊਰੋਕ੍ਰੇਸੀ ਦੇ ਵਿੱਚ, ਤੇ ਉਹਦੇ ਨਾਲ ਹੈ ਜਿਹੜੇ ਲੋਕਾਂ ਦੇ ਕੰਮ ਵੀ ਜਲਦੀ ਹੋਣਗੇ, ਬਿਊਰੋਕ੍ਰੇਸੀ ਰਿਸਪੌਂਸਿਵ ਵੀ ਜ਼ਿਆਦਾ ਹੋਏਗੀ। ਤੇ and one more thing is, I believe ਕਿ bureaucracy should be compassionate towards people.
ਜੀ।
ਤੇ
ਸੋ Jandeep ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ।
ਹਾਂਜੀ। Thank you.
ਸਾਡੇ ਦਰਸ਼ਕ ਜ਼ਰੂਰ ਇਸ ਤੋਂ, ਖਾਸ ਤੌਰ ਤੇ ਨੌਜਵਾਨ ਹੈ ਔਰ ਮਾਪੇ ਵੀ ਇਨਸਪੀਰੇਸ਼ਨ ਲੈਣਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਅੱਗੇ ਵਧਾਉਣਾ ਹੈ, ਕਿਵੇਂ ਉਹਨਾਂ ਨੂੰ ਇਨਕਰੇਜ ਕਰਨਾ ਹੈ, ਕਿਉਂਕਿ Jandeep, ਤੁਹਾਡਾ ਨਾਮ ਜਿਹੜਾ ਹੈ, ਉਹਦੇ ਵਿੱਚ ਬੜਾ ਕੁਝ ਲਿਖ ਲਿਖਿਆ ਹੈ।
ਹਾਂਜੀ। ਹਾਂਜੀ।
Jandeep, ਤੁਸੀਂ ਲੋਕਾਂ ਲਈ ਹੁਣ ਦੀਪ ਬਣਨਾ ਹੈ।
ਹਾਂਜੀ। ਹਾਂਜੀ।
ਜੀ, ਜਨ ਜਨਤਾ ਦਾ ਦੀਪ ਬਣਨਾ ਹੈ ਔਰ ਲੋਕਾਂ ਨੂੰ ਰੋਸ਼ਨੀ ਦੇਣੀ ਹੈ। ਅਸੀਂ ਇਸ ਅ, ਦੁਆ ਦੇ ਨਾਲ ਕਿ ਤੁਸੀਂ ਆਪਣੇ ਕਰੀਅਰ ਦੇ ਵਿੱਚ ਵੀ ਬਹੁਤ ਕਾਮਯਾਬ ਹੋਵੋ, ਲੋਕਾਂ ਦੀ ਸੇਵਾ ਕਰ ਸਕੋ ਔਰ ਲੋਕਾਂ ਦੀਆਂ ਆਸਾਂ ਤੇ ਤੁਸੀਂ ਪੂਰੇ ਉਤਰ ਸਕੋ, ਤੁਹਾਡੇ ਪਰਿਵਾਰ ਦੀਆਂ ਆਸਾਂ ਤੇ ਪੂਰੇ ਉਤਰ ਸਕੋ, ਤੁਹਾਡੀ ਜ਼ਿੰਦਗੀ ਦੇ ਲਈ ਖੁਸ਼ੀਆਂ ਹੋਣ, ਅਸੀਂ ਤੁਹਾਡੇ ਲਈ ਦੁਆ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you.
ਤੇ ਇਸ ਦੇ ਨਾਲ ਹੀ ਸਾਨੂੰ ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਸਮਾਪਤ ਕਰਨ ਦਿਓ। ਮੇਰੇ ਨਾਲ ਕੈਮਰਾਮੈਨ ਸ਼ੰਕਰ ਜੀ ਤੇ ਕਬੀਰ ਜੀ, ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।